ਪੈਪ ਹੁਣ ਘਰੇ ਪਾਉਂਦੇ, ਉਧਰਲੇ ਘਰ ਪਾਉਂਦੇ
ਨਹੀਂ ਸੋਹਣਾ ਵੱਡਾ ਪਾ ਕੇ ਸੜਕ ਤੇ ਛੱਡ ਦਈਏ।
ਨਾ। ਮੈਂ ਤਾਂ ਅੱਗੇ ਕਿਹਾ ਸੀ ਕਿ ਪਾਣੀ ਜੇ ਸਰਕਾਰ ਕੋਈ ਹੱਲ ਨਹੀਂ ਕਰਦੀ
ਜੀਪ ਦੇਖੀ ਸੀਗੀ ਯਾਰ।
ਇੱਥੇ ਤੇ ਇੱਕ ਪੈਪ ਪੈ ਜੇ ਹਨਾ ਭਾਜੀ। ਤੁਸੀਂ ਕਿਹਾ ਸੀ ਨਾ ਕਿ ਹੌਦੀ ਬਣ ਜੇ, ਇੱਕੋ ਹੀ ਪੈਪ ਪੈ ਜੇ। ਹੁਣ ਚੱਕਰ ਤਾਂ ਉਹ ਪੈ ਗਿਆ ਕਿ ਹੌਦੀ ਬਣਨੀ ਨਹੀਂ।
ਹੌਦੀ ਬਣੀ ਨਹੀਂ ਜੀ ਅਜੇ, ਕੰਧ ਨਹੀਂ ਲਿਕੜੀ ਹੈਗੀ ਪਰਲੇ ਪਾਸੇ।
ਹੂੰ
ਨਹੀਂ, ਇਹਦੇ ਚ ਗੋਡੇ ਪਾ ਕੇ ਉਹ ਸਾਡੇ ਦੁਕਾਨਾਂ 'ਚ ਮੰਨ ਜਾਂ ਨਾ ਮੰਨ।
ਪੈਪਾਂ ਦਾ ਖਰਚਾ ਵੱਧ ਜਾਣਾ।
ਫਿਰ ਆ ਵੀ ਤਾਂ ਅਗਲੀ ਦੀ ਪੈਲੀ ਖਰਾਬ ਆਪਾਂ ਕਰਦੇ ਵਿਚਾਰੇ ਦੀ।
ਪਾਲਾ ਵੀ ਉਹਦਾ ਗੋਡੇ ਬਰਾਬਰ ਹੋ ਜਾਏਗਾ ਜੇ ਪਾਲਾਂਗੇ ਤਾਂ।
ਚੱਕਰ ਸਾਡੇ ਵਾਲਾ ਨੀਲੇ ਨੇ ਸਾਡੇ ਵਾਲੇ।
ਇਹ ਤਾਂ ਚਾਹੀਦਾ ਸੜਕ ਤੇ ਵੀ ਪਾਣੀ ਜਾ ਸਕਦਾ, ਕੋਈ ਚੱਕਰ ਹੀ ਨਹੀਂ। ਚੱਲ ਫਿਰ ਮੈਂ ਚਲਾਂ ਅੰਕਲ ਦਾ।
ਅੰਕਲ ਨੇ ਨਵਾਂ ਮੋਟਰਸਾਈਕਲ ਲਿਆ।
ਭਾਜੀ ਪਾਰਟੀ, ਮੋਟਰਸਾਈਕਲ ਨਵਾਂ ਲਿਆ ਤੁਸੀਂ? ਕਰਾਂਗੇ।
ਕੀ ਕੀਤਾ ਅੱਜ ਮਿਸਤਰੀਆਂ ਨੇ?
ਕਰਤਾ ਕੰਪਲੀਟ ਹੋ ਗਿਆ, ਕਹਿੰਦੇ ਸਫਾਈ ਕਰੋ।
ਬੱਬੂ, ਮੇਰਾ ਸੂਟ ਦਿਖਾ ਦੇ ਅੰਦਰ, ਤੁਹਾਡੇ ਘਰੇ ਖੜ ਕੇ ਦਿਖਾ ਦੇ।
ਇੱਥੇ ਇੱਥੇ ਇੰਨਾ ਥੋੜਾ ਬੈਗ।
ਹੋਰ
ਅਮਨ ਕੀ ਕਰੀਏ, ਬੁਲਾਈਏ ਕਿਰਨ ਨੂੰ, ਸਫਾਈ ਕਹਿੰਦੇ ਕਰੋ।
ਹਾਂ ਤਾਂ ਕੋਈ ਨਾ, ਬੁਲਾ ਲਾ ਕਿਰਨ ਨੂੰ ਫੋਨ ਕਰਕੇ ਕਰਨ ਨੂੰ। ਆ ਪਾਣੀ ਬਸ ਦੇਖੀ ਜਾ ਸੂਟ, ਮੇਰੇ ਗੱਲ ਸੁਣੀ ਜਾ, ਨਾਲੇ ਸੂਟ ਦੇਖੀ ਜਾ।
ਹੁਣ ਦਿਖਾਣਾ ਸੂਟ। ਲਓ ਜੀ, ਇਹ ਤੁਸੀਂ ਸਾਡੇ ਕੋਲ ਸੂਟ ਆਰਡਰ ਕਰ
ਹਾਂ, ਛਾਲ ਲਾ ਦੇ ਤਾਂ ਛਾਲ ਦੀ ਬੁੱਕਲ ਮਾਰੀ ਜਾਂਦੀ, ਕਿਤੇ ਟੱਕਰ ਦਾ ਆਂਦੇ।
ਲੈ। ਉਹ ਵੀ ਭਾਜੀ ਚੱਲੇ।
ਜਾਓ ਜਾਓ,
ਸਾਰੇ ਸਾਰੇ ਮਿਸਤਰੀ ਹੌਲੀ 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 ਚਲੇ ਦੇ ਚੱਲੇ।
ਭਾਜੀ, ਇਹ ਸਾਡੇ ਘਰ ਵੀ ਕੰਮ ਕਰਨਾ ਹੀ ਥੋੜਾ ਜਿਹਾ। ਕੀ ਕਰਨਾ ਹੀ ਇੰਨੀ
ਉਹ ਲੋਕ ਲੱਗ ਗਿਆ,
ਲੋਕ ਲੱਗੇ ਹੋਰ ਵੀ ਆਪਾਂ ਕਹਿ ਰਹੇ ਹਾਂ ਵੀ ਵੀਰੇ ਨੂੰ ਕਹਿੰਦੇ ਆ ਕਰ ਦੂਗਾ।
ਉਹ ਪਾਈਪ ਲਾਉਣ ਨੂੰ ਇੱਧਰ।
ਪਰਦੇ ਵਾਲੀ ਪੈਪ ਵੀ ਲਾਉਣੀ ਸੀ ਇੱਕ, ਤੁਹਾਡੇ ਲਾਗੇ ਪਰਦੇ ਵਾਲੀਆਂ ਪੈਪਾਂ
ਭਾਈ ਤੁਸੀਂ ਤੁਸੀਂ ਲਾਣੀਆਂ ਉਹ ਪਰਦੇ ਦੀਆਂ ਪਾਈਪਾਂ? ਹਾਂ, ਉਹ ਜਿਹੜੇ ਚੈਨਲ ਤੇ ਟੰਗੇ ਹੋਏ ਨੇ ਅੱਧ
ਬਾਹਰ ਨਿਕਲਦਾ ਨਿਕਲਿਆ ਨਹੀਂ ਹੈਗਾ। ਲਓ ਜੀ, ਇਹ ਹੈਗਾ ਸਿਲਕ ਪਸ਼ਮੀਨੇ ਦਾ ਸੂਟ, ਕਲਰ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ। ਤੇ ਮੈਂ ਥੋੜਾ ਜਿਹਾ ਇਹਨੂੰ ਏ ਲਾਈਨ 'ਚ ਬਣਵਾਇਆ ਤੇ ਫੈਬਰਿਕ ਤੁਹਾਨੂੰ ਮੈਂ ਬਿਲਕੁਲ ਨੇੜੇ ਤੋਂ ਚੈੱਕ ਕਰਵਾ ਦਿੰਦੀ ਹਾਂ, ਠੀਕ ਹੈ ਜੀ। ਇਕਿਆਸੀ ਚਾਰ ਸੌ ਬਾਹਠ ਦਸ ਪੰਜ ਸੌ ਇੱਕੀ ਤੁਸੀਂ ਆਰਡਰ ਕਰ ਸਕਦੇ ਹੋ, ਠੀਕ ਹੈ। ਤੁਸੀਂ ਆਲ ਓਵਰ ਵੀ ਬਾਏ ਕਰ ਸਕਦੇ ਹੋ ਐਂਡ ਮੈਚਿੰਗ ਵੀ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਪ੍ਰਿੰਟ ਹੈ ਤੇ ਮੈਂ ਦੁਪੱਟਾ ਵੀ ਇਹਦੇ ਨਾਲ ਪਸ਼ਮੀਨੇ ਦਾ ਰੱਖਿਆ। ਜਿਹੜੀਆਂ ਭੈਣਾਂ ਕਹਿੰਦੇ ਨੇ ਪਸ਼ਮੀਨੇ ਦਾ ਦੁਪੱਟਾ ਕਿਹੋ ਹੁੰਦਾ, ਦੇਖੋ ਭੈਣੋ, ਇਦਾਂ ਦਾ ਦੁਪੱਟਾ ਪਸ਼ਮੀਨੇ ਦਾ, ਬਹੁਤ ਸੌਫਟ, ਚੈੱਕ ਕਰ ਲਓ। ਇਸ ਤਰ੍ਹਾਂ ਦਾ ਮੇਰਾ ਨੈਕ ਦੇ ਉੱਪਰ ਡਿਜ਼ਾਈਨ ਕੀਤਾ ਹੋਇਆ, ਇਸ ਤਰ੍ਹਾਂ ਪਲੇਨ ਬਾਟਮ ਨਾਲ ਰਾਮਟੈਕਸ ਪਸ਼ਮੀਨੇ ਦੀ ਬਾਟਮ ਰੱਖੀ ਹੋਈ ਹੈ।
ਮੰਮੀ ਨੇ ਕਹਿੰਦਾ ਸਫਾਈ ਕਰੋ, ਮੈਂ ਤਾਂ ਫਿਰ ਕੰਮ ਕਰੀ ਜਾਊਂਗਾ, ਤੁਸੀਂ ਬਹਿ ਜਾਓ ਕਹਿੰਦੇ।
ਬੱਬੀ ਕਦੋਂ ਆਊਗਾ? ਸੁੱਖਾ ਸੁੱਖ ਦੀ ਹੋਇਆ ਦਿਨ ਜਦੋਂ ਬਾਹਰ ਨਿਕਲੇਗਾ ਮੁਸ਼ਕਿਲ ਹੈਗਾ। ਆ ਤਾਂ ਮੰਮੀ ਨਾਲ ਕਤੀਰਾ ਬੰਨ ਕੇ
ਉਹ ਕਹਿੰਦਾ ਮੈਂ ਤਾਂ ਭੱਗ ਗਿਆ ਬਾਰੇ।
ਲੈ, ਐਦਾਂ ਥੋੜੀ ਪੂਰਾ ਤੂੰ ਜਿੱਦਾਂ ਉਹ ਸਗਲ ਸਵਾਰ ਥਾਲਾ ਤੈਨੂੰ ਕੱਢਾਂਗੇ ਬਾਲਟੀਆਂ ਪੇਟ ਵਾਲੀਆਂ ਚੱਕੀਆਂ ਹੋਣ।
ਐ ਨੀ ਜਾਣਾ।
ਐਦਾਂ ਨੀ ਬੱਬੀ, ਤੈਨੂੰ ਪੂਰਾ ਲਾਲ ਫੁਲਕਾਰੀ ਤਾਣ ਕੇ ਬਾਲਟੀਆਂ ਪੇਂਟ ਵਾਲੀਆਂ ਹੱਥ ਫੜੀਆਂ ਹੋਣਗੀਆਂ, ਬੁਰਸ਼ ਫੜੇ ਹੋਣਗੇ, ਤਾਂ ਤੈਨੂੰ ਬਾਹਰ ਲੈ ਕੇ ਜਾਵਾਂਗੇ।
ਹਾਂਜੀ।
ਸਫਾਈ ਸਫਾਈ ਵੀ ਕਰਤੀ ਹੈ।
ਹੋਰ ਨਾਲ ਵੀ ਤੇਰੀ ਵੀਡੀਓ ਵੀ ਬਣਾਵਾਂਗੇ, ਗਾਣੇ ਗਾਵਾਂਗੇ, ਸੁੱਖਾ ਸੁੱਖ ਦੀ ਨੂੰ ਇਹ ਦਿਨ ਆਇਆ ਅੱਜ ਬੱਬੀ ਸਾਡਾ ਬਾਹਰ ਪੇਂਟ ਕਰੂਗਾ। ਹੈ ਬੱਬੀ, ਕੱਲ ਨਿਬੜ ਗਿਆ?
ਹੂੰ।
ਨਿਬੜ ਗਿਆ ਤਾਂ ਕਹਿੰਦਾ ਸਫਾਈ ਕਰੋ ਸਾਰਾ।
ਨਹੀਂ, ਉਹ ਤਾਂ ਕਰਾ ਦੇ ਪੇਂਟ ਅੰਦਰ ਬੁੱਧ ਚਗਾਠਾਂ ਨੂੰ।
ਉਹ ਵੇਖਾਂ ਚੱਲ ਰਿਹਾ ਨਾਲ ਦੀ ਨਾਲ।
ਮੈਂ ਤੁਸੀਂ ਉਹਦਾ ਤਾਂ ਜਾਣ ਨਹੀਂ ਦਿੰਦੇ, ਤੁਸੀਂ ਕੰਮ ਨਿਬੇੜਦੇ, ਤੁਸੀਂ ਹੋਰ ਉਹਦਾ ਲਾਓ।
ਲੈ ਦੇਖਿਆ।
ਕੀ ਕਰ ਕੀ ਬਣਾਤਾ ਕੰਮ
ਅੱਜ ਕੱਟ
ਹੂੰ।
ਲੈ ਫਿਰ ਇਹਨਾਂ ਨੂੰ ਕਰਦੇ ਨਾ, ਜਿਵੇਂ ਸਾਡੇ ਛੱਡੇ ਹੋਏ ਪੇਂਟ ਵਾਲੀਆਂ ਬਾਰੀਆਂ ਹਜੇ ਤੱਕ ਏਦਾਂ ਹੀ ਪਈਆਂ ਨੇ। ਉਹ ਗੱਲ ਢਾਉਣ ਤੱਕ ਆ ਗਈ ਘਰ ਦੀ, ਸਮਾਨ ਤਾਂ ਸਾਡਾ ਰੰਗ ਨਹੀਂ ਹੋਇਆ।
ਬੱਬੀ ਕਰ ਜਾ, ਬੱਬੀ ਸ਼ਾਇਦ ਕਰ ਜਾ ਨਾ ਹੀ ਭਾਈ ਆਪਾਂ
ਹੋਰ ਉਹਨਾਂ ਰੰਗ ਨਹੀਂ ਹੋਇਆ ਉਹਨਾਂ ਨੂੰ।
ਤੇਰੇ ਦੋ ਪੈਸੇ ਬਣ ਜਾਣਗੇ।
ਨਾ ਤੁਸੀਂ ਪਹਿਲਾਂ ਇੱਧਰ ਨਿਬੇੜ ਦੋ ਨਾ ਕਮਰੇ ਸਾਡੇ ਪੇ ਸਾਨੂੰ ਅਹ, ਤਿਆਰ ਕਰਕੇ ਦੇ ਦਿਓ, ਸਮਾਨ ਰੱਖਣ ਵਾਲੇ ਬਣੀਏ।
ਰੱਖ ਲਓ ਜੀ।
ਨਹੀਂ, ਪਹਿਲਾਂ ਤੂੰ ਬਾਰੀਆਂ ਬੂਹਾਂ ਨੂੰ ਪੇਂਟ ਕਰ, ਚਗਾਠਾਂ ਚੁਗਾਠਾਂ ਨੂੰ ਪੇਂਟ ਕਰਕੇ ਦੇ ਨਾ।
ਉਹ ਤਾਂ ਹੀ ਰਹਿਣਗੇ ਜੀ, ਉਹ ਤਾਂ ਕਹਿੰਦੇ ਕਰਨੀ ਨਹੀਂ।
ਐ ਕਿਵੇਂ ਨੀ ਕਰਨੀਆਂ ਹੈਗੀਆਂ?
ਉਹ ਹੀ ਮਾਰੀ ਜਾਂਦਾ, ਸਾਰਾ ਸਮਾਨ ਲਿਆਤਾ, ਉਹੀ ਕਹੀ ਜਾਂਦਾ
ਨਹੀਂ ਬੱਬੀ, ਕਰ ਉਹਨਾਂ ਨੂੰ ਪੇਂਟ ਕਰਾ
ਚੱਲ ਪਿਆ ਜੀ ਕੰਮ, ਅਸੀਂ ਪ੍ਰਾਈਮਰ ਤਾਂ ਲਾਤਾ ਜੀ।
ਆ ਪ੍ਰਾਈਮਰ ਲੱਗ ਗਿਆ ਰਾਜੇ, ਲੱਗ ਗਿਆ ਪ੍ਰਾਈਮਰ।
ਯਾਰ, ਪਹਿਲਾਂ ਉਹ ਕਰਵਾ, ਇੱਧਰ ਤਾਂ ਲੱਗ ਗਿਆ ਪ੍ਰਾਈਮਰ।
ਸਾਰੀ ਲੱਗੂ ਬਈ ਬੜੇ ਦਾ।
ਅਮਨ ਲੌਬੀ ਚ ਬਾਬੇ ਨੂੰ ਬਿਠਾ ਕੇ ਪਾਠ ਕਰਵਾ ਲਾਂਗੇ। ਇਹ ਕਹਿੰਦੇ ਪਿੱਛੇ ਕੰਮ ਕਰੀ ਜਾਵਾਂਗੇ, ਬੈੱਡ ਆ ਜਾਣ। ਬੱਬੀ ਸੱਚ ਹਾਂ ਬੈੱਡ ਆਉਣੇ, ਤੂੰ ਪਹਿਲਾਂ ਉਹ ਉਧਰ ਦੋ ਕਮਰੇ ਆ ਕਰ ਦਿੰਦਾ।
ਬੱਬੀ, ਤੈਨੂੰ ਕਿਹਾ ਸੀ ਪਹਿਲਾਂ ਉਹ ਸਾਰਾ ਨਿਬੇੜ ਦੇ ਪੇਂਟ ਪੂੰਟ ਕਰਕੇ।
ਉਹ ਤਾਂ ਦੇਖਣਾ ਨਹੀਂ, ਉਹ ਐ ਨਹੀਂ ਹੁੰਦਾ।
ਹਾਂ,
ਹੁਣ ਅਸੀਂ ਇੱਥੇ ਇਧਰੋਂ ਤਾਂ ਫੀਲਿੰਗ ਹੋ ਗਈ ਸਾਰੀ ਮੁੱਢ ਫਿਰ ਬਣਾਉਣੀ ਪੂਰੀ, ਫਿਰ ਸਾਰੇ ਹੀ ਬੜੇ ਲੱਗ ਗਏ।
ਅੱਛਾ,
ਬੈੱਡ ਤਾਂ ਤੁਹਾਡੇ ਇੱਥੇ ਆਉਂਦੇ ਜੀ, ਇਹਨਾਂ ਨੂੰ ਤਾਂ ਕੋਈ ਦਿੱਕਤ ਨਹੀਂ ਲੱਗਦੀ।
ਫੇਰ ਵੀ ਪਹਿਲਾਂ ਸਮੈਲ ਨਹੀਂ ਜਾਂਦੀ ਫਿਰ ਕਿੰਨਾ ਚਿਰ ਕਮਰਿਆਂ ਚੋਂ ਪੇਂਟ ਦੀ।
ਸਮੈਲ ਤਾਂ ਉਵੇਂ ਨਹੀਂ ਜਾਣੀ ਅਮਨ, ਹਜੇ ਨਹੀਂ ਜਾਂਦੀ ਸਮੈਲ।
ਉਹ ਤਾਂ ਹੁੰਦੀ ਨਹੀਂ ਜਾਂਦੀ।
ਨਹੀਂ, ਇੰਨੀ ਇਹਦੀ ਪੇਂਟ ਦੀ ਇਹਦੀ ਨਹੀਂ ਹੈਗੀ ਇੰਨੀ ਪੁੱਟੀ ਪੱਟੀ ਜਿੰਨੀ ਉਹਦੀ ਪੇਂਟ ਦੀ ਹੋਣੀ ਹੈ।
ਨਹੀਂ ਪੁੱਟੀ ਦੀ ਨਹੀਂ, ਆਹ ਪਿੰਡ ਦੀ ਆ ਤੇ ਹਲਕੀ ਤੇ ਪਈ।
ਚੰਗੀ ਹੋਈ।
ਹਾਂ, ਉਹ ਪੇਂਟ ਹੋਣੀ ਜ਼ਿਆਦਾ।
ਹੁਣ ਨਹੀਂ ਆਉਂਦੀ ਜੀ ਇੰਨੀ, ਉਹਦੇ ਤੇਲ ਦਾ ਫਰਕ ਪੈ ਗਿਆ, ਪਹਿਲਾਂ ਸਿੰਪਲ ਆਉਂਦੇ ਸੀਗੇ, ਮਾੜੇ ਮਾੜੇ ਲੋਕਾਂ ਦਾ।
ਅੱਛਾ ਅੱਛਾ ਠੀਕ ਹੈ।
ਹਾਏ, ਮੈਂ ਪੁੱਛਣਾ ਰਸੋਈ 'ਚ ਦਰਾਰੇ ਭਰਾ ਲੈਣੇ ਫਿਰ ਅੜੀਏ।
ਅਮਨ ਉਹ ਤਾਂ ਕਹਿੰਦੇ ਮੈਂ ਆ ਗਿਆ ਪਿੰਡ, ਕਹਿੰਦੇ ਸਮਾਨ ਇਕੱਠਾ ਕਰ ਲਓ। ਹੁਣ ਥੋੜਾ ਜਿਹਾ ਪੈਸਾ ਵੀ ਚਾਹੀਏ ਨਾ,
ਚੱਲ ਕੋਈ ਨਾ, ਪੈਸਾ ਜਿੱਥੇ ਇੰਨਾ ਔਖਾ ਨਹੀਂ ਦਿੱਤਾ ਹੋਰ ਸਹੀ।
ਥੋੜਾ ਜਿਹਾ ਪੈਸਾ ਹੋਰ ਚਾਹੀਏ ਤੇ ਇੱਕ ਕਬੜ ਲਵਾ ਲਾਂਗੇ।
ਹਾਂ,
ਥੋੜੇ ਜਿਹਾ ਥੋੜੇ ਜਿਹਾ ਸ਼ਾਂਤੀ ਜਿਹੀ ਵੀ ਆ ਗਈ ਯਾਰ।
ਨਹੀਂ ਪਰ ਇਹ ਸਮਾਨ ਰਸੋਈ 'ਚ ਰੱਖਣਾ ਔਖਾ ਹੋ ਜਾਣਾ,
ਉਹਨਾਂ ਕੋਲ ਲਿਆਵਾਂਗੇ ਜਿੰਨਾ ਕੁ ਲੋੜ ਹੈ, ਉਧਰ ਪਿਆ ਪਿਆ ਰਹਿੰਦੇ ਤੇ।
ਤੇ ਪਰਦਾ ਵੀ ਨਾ ਹੈਗਾ।
ਅਮਨ ਕਿੱਥੋਂ ਬੁਲਾਈਏ ਯਾਰ ਲਵਾਉਣ ਵਾਸਤੇ?
ਕੋਈ ਨਾ ਆਉਂਦੀ ਮੁਸਤਾਨ ਵੀਰੇ ਨੂੰ ਟਾਈਮ ਹੀ ਨਹੀਂ।
ਆਪਾਂ ਨੂੰ ਕਰਨਾ ਪੈਣਾ, ਤਾਰ ਕੋ ਤਾਂ ਟਾਈਮ ਹੈ ਉਹ ਨਹੀਂ। ਉਹ ਕਹਿੰਦੇ ਮੈਂ ਨਹੀਂ ਆ ਸਕਦੀ ਉਹ ਚੀਜ਼ ਦੇ ਪੈਨ ਜਿਹੜੇ ਇਹਨਾਂ ਨੇ ਆਉਣਾ ਕੀ ਇੱਥੇ ਉਹ ਭਰਨਾ ਹੈ।
ਆਹ ਕੀ ਕਰਤਾ? ਥੋੜੀ ਜਿਹੀ
ਬੱਬੀ
ਐ ਐ
ਫਰੰਟ ਤੇ
ਬਬਲੂ ਨੇ ਕਰ।
ਗਈ।
ਹੂੰ ਬੱਬੀ ਇਹ ਤੇ ਪੁੱਟੀ ਵੀ ਭਰ ਦੇ, ਪੁੱਟੀ ਵੀ ਭਰ
ਹੂੰ।
ਕੁੱਟੀ ਸੜਨੀ ਨਹੀਂ ਹੈਗੀ ਮੈਂ ਇੱਥੇ ਪੱਥਰ ਹੈ ਨਹੀਂ।
ਦੇ। ਨਹੀਂ
ਉਹਦਾ ਉਹ ਭਰਾਈ ਜਾਊਗਾ ਜੀ, ਉਰੇ ਪਿਆ ਹੋਣਾ ਗਰੋਵ ਜੀ, ਉਹ ਵੀ ਲੱਗੂਗੀ ਜੀ।
ਚੱਲ ਮੈਂ ਸੂਟ ਦੇ ਕੇ ਉਹਨੇ ਭਰਨੇ ਹੋਰ, ਉਹ ਜਿਹੜੇ ਤੇ ਦਰਜਨ ਹੁਣ ਉਹ ਦੀਦੀ ਹੋਰੀ ਆਈਆਂ, ਉਹ ਲੈ ਗਈਆਂ।
ਨਾਲ ਜਾਣਾ ਮੈਂ ਵੀ।
ਇਹ ਗਲਤ ਗੱਲ ਹੋ ਗਈ ਨਹੀਂ? ਇਹ ਤਾਂ ਕੰਮ ਖਰਾਬ ਹੈ। ਪਿਆਰ ਚ ਮੋਟਾ ਕੱਢ ਦੇਣਾ।
ਤੇ ਕੁੰਡੀ ਉਹਦਾ ਕੱਟ ਕੇ ਖਾਣੀ।
ਨਹੀਂ ਯਾਰ, ਕੁਝ ਨਾ ਕੁਝ ਤਾਂ ਭਾਂਡਾ ਥੱਲੇ ਲੱਗਣ ਨੂੰ।
ਅੱਛਾ ਦਰਵਾਜ਼ੇ ਨੂੰ ਵੀ ਹੋ ਗਿਆ।
ਹੋਰ
ਠੀਕ ਆ, ਹੁਣ ਕੁੱਤੀ ਹੋ ਹੋ ਗਿਆ।
ਜੱਟ ਨਾ ਦੇ।
ਹੁਣ ਬੈੱਡ ਕਿੱਥੇ ਰਖਾਈਏ? ਟੁੱਟਿਆ ਤਾਂ ਪਿਆ, ਭੰਨ ਕੇ ਉਹਨਾਂ ਨੇ ਨਿਬੇੜਨਾ। ਉਹ ਬਾਲਣ ਹੋ ਜਾਊਗਾ। ਹੋਰ ਵੀ ਖਾਣਾ ਤਾਂ ਕਹਿਣਾ ਨਹੀਂ ਤੇ ਪੂਲ ਚੜਾ ਦਿੰਦੇ ਆ।
ਉੱਥੇ ਲੱਗ ਗਈ ਇੱਕ ਪਾਸੇ।
ਤੇਰਾ ਕਿਹੜਾ ਤਾਂ ਗੇਟ ਇੱਥੇ ਰੱਖਣੀ ਪਿਆ ਕਰਾਂਗੇ ਤੇਰੇ ਵਿਹੜੇ 'ਚ। ਉੱਤੇ ਯਾਰ ਆ ਚੁੱਲ੍ਹਾ ਵੀ ਰੱਖਣਾ ਤੁਹਾਡੇ ਵਿਹੜੇ 'ਚ।
ਚੁੱਲ੍ਹਾ ਤੇ ਅੰਦਰ ਰੱਖੀਏ।
ਚੁੱਲ੍ਹਾ ਨਵਾਂ ਲਿਆ।
ਅੜੀਏ ਚਾਦਰਾਂ ਲਿਆਉਣੀਆਂ ਨੇ ਅਮਨ, ਚੱਲ ਪੈ ਜੇ ਜਾਣਾ ਤਾਂ।
ਚੱਲ ਫਿਰ ਚੱਲੀ, ਟਾਈਮ ਨਾਲ ਚੱਲ, ਮੈਂ ਚਾਹ ਫੜ ਕੇ ਆਈ, ਫਿਰ ਡਿੱਗੀ ਪਾਵਾਂ ਚੱਲੀ।
ਆਹ ਟੂਟਾ ਵੱਡਾ ਲਾਤਾ ਉੱਥੇ।
ਹੋਰ ਉਹ ਵਾਸ਼ਿੰਗ ਏਰੀਆ ਜਿਹੜਾ ਉਹ ਸਟੋਰ ਬਣ ਜਾਣਾ ਕਿ ਕੋਈ ਵਿਹੜਾ ਕਿ ਕੋਈ ਮਸ਼ੀਨ ਮਸ਼ੀਨ ਇੱਥੇ ਰੱਖ ਲਿਆ ਕਰੀ।
ਕੋਈ ਗੱਲ ਨਹੀਂ, ਸਮਾਨ ਰੱਖ ਲੂੰਗੀ, ਇੱਕ ਪਾਸੇ ਮਸ਼ੀਨ ਚੱਲਦੀ ਰਹੂਗੀ, ਮਸ਼ੀਨ ਦੂਜੀ ਲੈ ਆਵਾਂਗੇ ਨਾ, ਉਹਦਾ ਕੋਈ ਪਾਣੀ ਨਹੀਂ ਡੁੱਲਣਾ, ਕੋਈ ਕੁਛ ਨਹੀਂ।
ਹੋਰ ਹਾਂ, ਕੰਬਲ ਵਾਸ਼ ਉਹ ਤਾਂ ਰਸੋਈ 'ਚ ਚਾਹੀਦੀ ਸੀ।
ਉਹ ਉੱਥੇ ਕਰਕੇ ਤੇ ਆਪਾਂ ਸਟੋਰ ਬਣਾ ਲਾਂਗੇ, ਕਿਉਂਕਿ ਸਾਡੇ ਸਟੋਰ ਨਹੀਂ ਹੈਗਾ ਤੇ ਜਗ੍ਹਾ ਹੈ ਨਹੀਂ, ਸਟੋਰ ਕਿੱਥੇ ਬਣਾਉਣਾ। ਫਿਰ ਉੱਤੇ ਜਦੋਂ ਬਣਾਵਾਂਗੇ ਹਜੇ ਛੇ ਮਹੀਨੇ ਰੁਕ ਕੇ, ਫਿਰ ਸਟੋਰ ਸਟੋਰ ਬਣਾ ਲਾਂਗੇ।
ਜਿਹੜੀ ਨਾਲ ਲੇਅਰ ਪਾਈ ਫਿਰਦਾ।
ਕਰਨ ਕੀ ਗਿਆ, ਲੱਭਣ ਕੀ ਗਿਆ ਉੱਥੇ ਬੁਟੀਕ ਚ? ਲਾਈ ਅਮਨ ਫੋਨ ਮੜ ਜਾ।
ਫਤਿਹ, ਸੈੱਟ ਕਰ ਲੈ ਹਨਾ ਨਿੱਕਰ ਤੇ ਕੋਟੀ।
ਆ ਉਹਦੇ ਚੜ ਕੇ ਬੂਹੇ 'ਚ ਤੇ ਸਾਰਾ ਉਹ ਤਰਪਾਈ ਬੜੀ ਹੁੰਦੀ।
ਫਤਿਹ, ਬੈਗ 'ਚ ਪੁੱਤ ਮੇਰਾ ਫੋਨ ਪਿਆ ਦੂਜਾ ਐਂਡਰੋਇਡ ਫੋਨ ਚ, ਐਂਡਰੋਇਡ ਬੈਗ 'ਚ ਐਂਡਰੋਇਡ ਫੋਨ ਪਿਆ, ਜਾ ਲਿਆ ਕੇ ਦੇ ਮੈਨੂੰ।
ਪੂਰੀ ਬਾਹਾਂ ਵਾਲੀ ਲੈ ਕੇ ਆਣੀ ਛੱਤਰੀ।
ਕਾਤੋਂ
ਸਿਰ 'ਚ ਮਾਰ ਕੇ ਵੇਖਣਾ ਭਲਾ ਵੱਜਦਾ।
ਡੰਬੂ ਤਾਂ ਡਰੈਸ ਚੇਂਜ ਕਰ ਲੈ ਤੇ ਮੈਨੂੰ ਨੰਬਰ ਦੱਸ ਦੇ ਆਪਣੇ ਕੋਟ ਦਾ, ਮੈਂ ਨੰਬਰ ਕੋਟ ਲੈ ਕੇ ਆਵਾਂ ਤੇਰਾ। ਕੋਟ ਹੀ ਲਿਆਵਾਂ, ਸਵੈਟਰ ਨਾ ਨਾ ਲਿਆਵਾਂ
ਸਵੈਟਰ ਰਹਿਣ ਦੋ, ਕੋਟ ਲਿਆਇਓ।
ਹਨਾ।
ਸਵੈਟਰ ਤਾਂ ਕੀ ਕਰਨਾ, ਥੱਲੇ ਉਹਦੀ ਇਨਰ ਪਾ ਕੇ ਪਾ ਲਿਆ ਕਰੀ।
ਅੱਜ ਮਨ ਠਣ ਕੇ ਆਇਆ।
ਫਤਿਹ ਨੇ ਨਾ ਇੱਥੇ ਚਿਕਨ ਕਾਰਨਰ ਵਾਲੀ ਦੁਕਾਨ ਦੇਖ ਲਈ ਤੇ ਉਹਦੇ ਤੇ ਲਿਖਿਆ ਕਿ ਹਰ ਵੀਰਵਾਰ ਬੰਦ। ਇਹ ਕਹਿੰਦਾ ਭਾਈ ਇਹਨੂੰ ਖੋਲ ਵੀ ਦਿਓ ਕਦੇ,
ਫਤਿਹ ਵੇਂਦਾ ਵੀਰਵਾਰ ਨੂੰ।
ਸਾਡਾ ਧਿਆਨ ਨਹੀਂ ਪਿਆ। ਤੇ ਫਤ ਹੈਂ
ਆਹੋ, ਤੇ ਗੱਲ ਵੀ ਸਹੀ। ਹੁਣ ਅੱਜ ਕਿਹੜਾ ਵੀਰਵਾਰ ਹੈ? ਅੱਜ ਸ਼ੁੱਕਰਵਾਰ ਏ।
ਆਹੋ ਤੇ ਉਹ ਫਿਰ ਆਹੋ ਫਿਰ ਉਹੀ ਤਾਂ ਕਹਿ ਰਹੀ ਹਾਂ ਕਿ ਉਹਨੇ ਦੇਖ ਲਈ, ਦੇਖ ਲਾ ਕਿ ਅੱਜ ਵੀਰਵਾਰ ਨਹੀਂ ਹੈ, ਸ਼ੁੱਕਰਵਾਰ ਹੈ, ਤੇ ਉਹਨਾਂ ਨੇ ਲਿਖ ਕੇ ਲਾਇਆ।
ਤੇ ਇਹ ਬੰਦ ਏ ਹੁਣ ਅੱਜ ਵੀ। ਹਾਂ
ਮੈਂ ਤੁਹਾਨੂੰ ਦਿਖਾਨੀ ਆ, ਖੜ ਜਾਓ।
ਫਿਰ ਦੁਕਾਨ ਛੱਡ ਕੇ ਵੀ ਕੈਨੇਡਾ ਵਗ ਗਿਆ ਹੋਵੇ।
ਹਾਂ, ਇਹ ਵੀ ਹੋ ਸਕਦਾ।
ਕੈਨੇਡਾ ਦਾ ਬੜਾ ਕਰੇਜ ਹੈ ਕਿ ਨਹੀਂ? ਕੀ ਕੈਨੇਡਾ?
ਸਵਿਟਜ਼ਰਲੈਂਡ ਚ ਮੈਂ ਪਲੱਸ ਵਰਗਾ ਸਹੀ ਨਾ ਸਵਿਟਜ਼ਰਲੈਂਡ ਦਾ ਹਨਾ।
ਹੂੰ ਹੂੰ ਦੱਸ ਸਾਈਨ ਕਾਹਦਾ? ਲੈ
ਆਦਾ
ਨਹੀਂ
ਆਪਾਂ ਨਾ ਬੈਂਕ ਦੇ ਸਾਹਮਣੇ ਖੜੇ ਆਂ ਤੇ ਬੀਬੀ ਪੈਸੇ ਕਢਾ ਕੇ ਬੈਂਕ ਬੈਂਕ ਲੁੱਟਣਾ ਹੈ।
ਸਵਿਟਜ਼ਰਲੈਂਡ ਆ ਬੈਂਕ ਲੁੱਟਣਾ।
ਉੱਥੇ ਸੋਫਾ ਪਿਆ ਤੇ ਅਮਨ ਮੈਨੂੰ ਦੇਖੋ ਕੀ ਕਹਿ ਰਹੀ ਹੈ।
ਮੈਂ ਨਹੀਂ ਕਿਹਾ, ਮੈਂ ਵੀ ਬੁਟੀਕ ਮੂਹਰੇ ਰੱਖ ਲੈਣੇ, ਕਸਟਮਰ ਦੇ ਉੱਤੇ ਆਏ ਹੁੰਦੇ ਆ।
ਹੂੰ ਅਮਨ ਉਹ ਦੇਖੋ ਸੋਫਾ ਆਂਟੀ ਅੰਕਲ ਦੇ ਪਿੱਛੇ, ਇਹ ਕਹਿੰਦੀ ਆਹ ਸੋਫਾ ਲੈ ਦੇਣਾ ਚੁੱਕ ਕੇ ਨਵੇਂ ਘਰ 'ਚ ਰੱਖ ਲਾਂਗੇ।
ਮੈਂ ਕੁੰਦਰ ਕਿਹਾ ਮੈਂ ਹੋਰ ਮੈਂ ਕੁੰਦਰ ਕਿਹਾ ਪੁੱਛ ਕੇ ਵੀ ਲੋਨ ਕਰ ਦੋਗੇ ਆ ਸੋਫੇ ਤੇ।
ਨਹੀਂ ਵਧੀਆ ਸਗੋਂ ਹੁਣ ਨਜ਼ਰ ਨਹੀਂ ਲੱਗੂਗੀ। ਹਾਂ ਸਹੀ ਗੱਲ ਹੈ। ਤੇ ਉਹ ਦੇਖੋ ਜੀ ਜਿੱਥੇ ਲਿਖਿਆ ਹਰ ਵੀਰਵਾਰ ਬੰਦ ਰਹੇਗਾ, ਉੱਤੇ ਲਿਖਿਆ ਚਿਕਨ ਕਿੰਗ।
ਅਮਨ, ਤੂੰ ਜਾ ਬਾਹਰੇ, ਮੈਨੇਜਰ ਨੂੰ ਲੈ ਕੇ ਆ, ਕੇ ਮੈਨੇਜਰ ਸਾਹਿਬ ਬਾਹਰ ਆਓ, ਤੁਹਾਡੇ ਨਾਲ ਗੱਲ ਕਰਨੀ। ਨਹੀਂ, ਮੈਂ ਉਹਨੂੰ ਬਾਹਰ ਕਹਿਣਾ ਵੀ ਸਰ ਮੈਂ ਗੱਲ ਕਰਨੀ ਤੁਹਾਡੇ ਨਾਲ ਵੀ ਲੋਨ ਚਾਹੀਦਾ ਸਾਨੂੰ।
ਮੁੱਦਾ ਸੀਰੀਅਸ ਹੋ ਗਿਆ ਕਾ?
ਉਹਨੇ ਕਹਿਣਾ ਕਾਹਤੇ ਕਰਾਉਣਾ? ਮੈਂ ਕਿਹਾ ਤੁਸੀਂ ਬਾਹਰ ਆਓ, ਪ੍ਰਾਪਰਟੀ ਤੁਹਾਨੂੰ ਦਿਖਾਉਣੀ ਵੀ ਕਾਹਤੇ ਕਰਾਉਣਾ, ਇੱਥੇ ਕਰਾਉਣਾ। ਉਹਨੇ ਕਹਿਣਾ ਸਰਕਾਰੀ ਪ੍ਰਾਪਰਟੀ ਇਹ।
ਸਹੀ ਗੱਲ ਹੈ। ਚਲੋ ਜੀ ਅਸੀਂ ਸਾਰੇ ਚੱਲੇ ਆ ਸੁਨਾਮ, ਥੋੜਾ ਜਿਹਾ ਕੰਮ ਹੈ, ਛੇਤੀ ਆਉਣਾ ਅਮਨ ਸੁਨਾਮੋਂ।
ਕੰਮ ਥੋੜਾ ਜਿਹਾ ਪਰ ਸ਼ਾਮਾਂ ਨੂੰ ਪੈ ਜਾਣਗੀਆਂ।
ਨਹੀਂ ਸ਼ਾਮ ਨਹੀਂ, ਪਾਣੀ ਪਤਾ ਕੀ ਪਲੰਬਰ ਘਰੇ ਲੱਗੇ ਪਏ।
ਭਾਜੀ ਸਾਡੀ ਸਾਰੀ ਉਮਰ ਸੂਟ ਬਣਾਉਂਦਿਆਂ ਲੰਘ ਜਾਣੀ। ਮੈਂ ਕਿਹਾ ਹੋਰ
ਕਿਆ ਤੁਸੀਂ ਤਾਂ ਪੈਸੇ ਦੇਣੇ ਆ, ਅਸੀਂ ਸਾਰੀ ਉਮਰ ਦੇ ਲਓ, ਆਪ ਪਾਉਂਦੇ ਹੀ ਨਹੀਂ ਹੈਗੇ, ਸਾਡੇ ਸੂਟ ਚੱਜ ਦੇ ਬਣਦੇ ਨਹੀਂ ਹੈਗੇ। ਲੈ ਅਮਨ ਵਾਸ਼ਰੂਮ ਹੀ ਬਣਿਆ ਈ ਉਹਦੇ ਸਾਹਮਣੇ।
ਉਹ ਇੰਨਾ ਕਿੱਥੇ? ਓ ਮਾਈ ਗॉड।
ਲੋ ਗਾਇਸ ਫਤਿਹ ਦੇ ਆਪਾਂ ਸ਼ੂ ਲੈਣ ਆਏ ਆ ਤੇ ਫਤਿਹ ਨੂੰ ਘਰ ਪਾਉਣ ਵਾਸਤੇ ਸ਼ੂ ਲੈਣ ਦੇ ਰਹੇ ਤੇ ਫਤਿਹ ਪਤਾ ਲੈ ਕੇ ਦੇ ਰਹੇ ਤੇ ਫਤਿਹ ਪਤਾ ਕਹਿੰਦਾ ਕੁਆਲਿਟੀ ਦੇਖੋ ਕਹਿੰਦਾ।
ਉਹ ਦੇਖੋ ਹੁਣ।
ਮੈਂ ਕਿਹਾ ਲੈ ਤੈਨੂੰ ਕੁਆਲਿਟੀ ਦਾ ਪਤਾ ਲੱਗ ਗਿਆ ਫਤਿਹ।
ਫਤਿਹ ਵਾਲਾ ਸੈਂਡਲ ਚਮਕੀਲੇ।
ਇਹ ਤਾਂ ਕੁੜੀਆਂ ਵਾਲੇ ਨੇ,
ਤੇ ਗਰਲਸ ਵਾਲੇ ਨੇ, ਗਰਲਿਸ਼ ਨੇ ਇਹ।
ਉਹ ਲੈ
ਇਹ ਤਾਂ ਗੱਲ ਵਾਸਤੇ ਨੇ।
ਉਹ ਪੁੱਤੂ, ਇਹ ਨਹੀਂ ਆਣੀ, ਨਿੱਕੀ ਜਿਹੀ ਪੈਚ ਆਣੀ ਇਹ। ਉਹ ਦੇਖੋ ਫਤਿਹ।
ਫਤਿਹ ਦੇ ਕੰਮ ਦੇਖੋ ਫਤਿਹ ਦੇ।
ਨਹੀਂ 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 ਨਹੀਂ।
ਨਹੀਂ ਨਹੀਂ, ਇਹ ਕਲਰ ਨਹੀਂ ਆ, ਬਲੈਕ ਬਲੂ ਹੀ ਸਹੀ ਹੈ ਘਰ ਪਾਉਣ ਨੂੰ।
ਮੈਂ ਲਾਈਟਾਂ ਜਾਂਦੀਆਂ ਨੇ ਇਹਦੇ ਚ।
ਉਹ ਨਹੀਂ,
ਓਏ ਤੋੜਨਾ ਨਹੀਂ ਚੱਲਦੀਆਂ।
ਲਾਈਟਾਂ ਨਹੀਂ ਚੱਲਦੀਆਂ, ਲਾਈਟਾਂ ਜਾਂਦੀਆਂ। ਅੱਛਾ, ਚੀ ਚੀ ਕਰਦੀ ਹੈ।
ਚੀ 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 ਚੀ।
ਨਹੀਂ ਕਰਦੀ।
ਦੇਖੋ ਫਤਿਹ ਦੇ ਕੰਮ। ਕੋਈ ਸ਼ੂ ਨਹੀਂ ਪਸੰਦ ਆਇਆ ਫਤਿਹ? ਆਪਾਂ ਕੱਢ ਲਿਆ ਆਪਣਾ ਜਿਹੜਾ ਪਸੰਦ ਆਇਆ।
ਕੱਢ ਲਿਆ, ਉਹ ਪਿਆ ਡੱਬਾ।
ਮੰਮਾ ਜੀ।
ਕੋਈ ਨਹੀਂ ਪੁੱਤ, ਚੱਪਲ ਤਾਂ ਹੁਣ ਪਈਆਂ ਵੀ ਨੇ, ਵੈਸੇ ਵੀ ਠੰਡ ਚ ਕੀ ਕਰਨੀ ਆ।
ਚੱਪਲਾਂ ਤਾਂ ਹੈਗੀਆਂ ਵਾਧੂ, ਚੱਪਲਾਂ ਹੈਗੀਆਂ ਵਾਧੂ, ਚੱਪਲਾਂ ਕੀ ਕਰਨੀਆਂ। ਆ ਜਾਓ, ਆ ਜਾਓ, ਇੱਧਰ ਆ ਜਾਓ।
ਵਾਫਿਸ਼ ਆ ਜਾਓ, ਵਾਫਿਸ਼।
ਹਾਂਜੀ, ਤਾਂ ਆਪਾਂ ਸਵੇਰੇ ਸਵੇਰੇ ਪਹੁੰਚ ਚੁੱਕੇ ਹਾਂ ਜੀ ਇੱਧਰ ਦੇ ਘਰ, ਤੇ ਇੱਧਰ ਆਪਾਂ ਸਫਾਈ ਕਰਨੀ ਹੈ ਕਿਉਂਕਿ ਥੋੜਾ ਜਿਹਾ ਕੰਮ ਰਹਿ ਗਿਆ ਬਸ ਦਰਵਾਜ਼ੇ ਦਾ ਪੇਂਟ ਦਾ, ਉਹ ਕਹਿੰਦੇ ਹੋ ਜਾਏਗਾ ਉੱਧਰ ਪੇਂਟ ਤੁਹਾਨੂੰ, ਤੁਸੀਂ ਸਫਾਈ ਕਰ ਦਿਓ। ਤੇ ਅੱਜ ਆਪਾਂ ਸਵੇਰੇ ਸਵੇਰੇ ਸਾਰਾ ਟੱਬਰ ਲੱਗੇ ਹੋਏ ਆ। ਉਧਰ ਕਰਨ ਨੂੰ ਮੈਂ ਕਿਹਾ ਤੁਸੀਂ ਆਫਿਸ ਜਾਣ ਤੋਂ ਪਹਿਲਾਂ ਸਾਰੇ ਕੰਮ ਨਿਬੇੜ ਕੇ ਜਾਓ ਮੇਰੇ ਨਾਲ। ਤੇ ਅੱਜ ਮੈਂ ਦਮਨ ਦੀ ਵੀ ਛੁੱਟੀ ਕਰਾਈ ਹੈ, ਕਿਉਂਕਿ ਦਮਨ ਨੂੰ ਮੈਂ ਕਿਹਾ ਮੈਂ ਫਟਾਫਟ ਆਪਾਂ ਕਰ ਲਈਏ, ਮੈਨੂੰ ਕੱਲੀ ਨੂੰ ਤਾਂ ਔਖਾ ਲੱਗਦਾ, ਮੈਨੂੰ ਬਹਿਣਾ ਹੀ ਬੜਾ ਔਖਾ ਲੱਗਦਾ ਸੀ। ਪੀੜੀ ਭੁੱਲ ਗਈ ਦਮਨ ਮੈਂ।
ਅੱਜ ਜਾਲੀ ਵਾਲੇ ਕਿਸੇ ਗੇਟਾਂ ਤੇ ਪਲਾਈ ਨਹੀਂ ਲਾਣੀ।
ਨਹੀਂ, ਰੰਗ ਹੋਣਾ ਉਹਨਾਂ ਨਾਲ ਦਾ।
ਅੱਛਾ ਅੱਛਾ।
ਹਾਂ, ਰੰਗ ਹੋਣਾ। ਗੱਲ ਸੁਣੋ, ਆ ਚੱਪਲ ਬੜੀ ਤਿਲਕਦੀ ਆ, ਆਹ ਟਾਈਲਾਂ ਤੇ ਨਾਲੇ ਮੈਟੀ ਨੇ।
ਹਾਂ,
ਹਾਂ, ਮੈਟੀ ਨੇ ਚੱਪਲ ਮੈਂ ਡਿੱਗਣ ਲੱਗੀ ਹਾਂ ਤੇ
ਚੱਪਲ ਦੀ ਪ੍ਰੋਬਲਮ ਹੈ।
ਟੈਲਾਂ 'ਚ ਪ੍ਰੋਬਲਮ ਨਾ ਕਹੋ।
ਦੇਖੋ ਸਹੀ ਕਿੱਥੇ ਜਾਂਦੀ ਚੱਪਲ।
ਆਹ ਪਾ ਕੇ ਦੇਖ ਨਵੀਂ।
ਨਾ, ਦੂਜੀਆਂ ਚੱਪਲਾਂ ਲਿਆਉਣੀਆਂ ਪੈਣੀਆਂ ਨੇ ਇੱਥੇ, ਜਿਹੜੀਆਂ ਸਪੈਸ਼ਲ ਬਾਥਰੂਮ ਵਾਸਤੇ ਆਉਂਦੀਆਂ ਨੇ। ਤੁਸੀਂ ਤੇ ਇੱਥੇ ਧੂਆ ਚੜਾਇਆ ਹੋਵੇ।
ਰੈਗੂਲਰ ਥੋੜੀ ਹੁੰਦਾ ਰਿਹਾ ਕਰੂਗਾ ਯਾਰ ਇਹ ਬੰਦਾ।
ਹਾਂ, ਮਤਲਬ ਚਲੋ ਫੇਰ ਵੀ ਕੱਪੜੇ ਕੁੱਪੜੇ ਧੋਣ ਲੱਗੇ। ਵਾਸ਼ਿੰਗ ਏਰੀਆ ਤਾਂ ਆਪਾਂ ਨੇ ਕਰਤਾ, ਮੈਂ ਕਿਹਾ ਇੱਥੇ ਮਸ਼ੀਨ ਰੱਖ ਦਿੰਦੇ ਆਪਾਂ, ਉਧਰ ਮਸ਼ੀਨ ਬਾਹਰ ਹੀ ਪਈ, ਤਰੇਲ ਪਈ ਜਾਂਦੀ ਹੈ, ਹਵਾ ਨਾਲ ਸੁੱਕ ਜਾਏਗਾ। ਚੱਪਲ ਮੈਂ ਗਲਤ ਪਾ ਲਈ, ਮੈਂ ਤਾਂ ਲਾਹਣੀ ਹੋਣੀ ਚੱਪਲ।
ਲੋਹੇ ਵਾਲੇ ਗੇਟ ਦਾ ਯਾਰ ਸਿਸਟਮ ਸਹੀ ਨਹੀਂ ਹੈਗਾ।
ਕਿਹੜੇ?
ਮੈਂ ਕਿਹਾ ਸੀਗਾ ਲੱਕੜ ਦਾ ਲਵਾ ਲਓ ਇੱਥੇ।
ਇਹਨੂੰ ਵੀ ਰੰਗ ਉਵੇਂ ਦਾ ਹੀ ਹੋਣਾ, ਪਤਾ ਵੀ ਨੀ ਲੱਗਣਾ।
ਪਤਾ ਦੀ ਗੱਲ ਨਹੀਂ ਕਿ ਜੋ ਖੁੱਲਦੇ ਹੀ ਨਹੀਂ ਤਾਂ ਆਵਾਜ਼ ਆਉਂਦੀ ਹੈ।
ਇਹ ਤਾਂ ਪੁੱਤ ਫਿਰ ਬਾਹਰ ਤਾਂ ਆਪਾਂ ਨੂੰ ਥੋੜਾ ਚਾਹੀਦਾ ਸੀ ਮਜ਼ਬੂਤ, ਅੰਦਰ ਬਾਹਰ ਥੋੜੀ ਰੱਖਣਾ ਤਾਂ ਨਾਲ ਤਾਂ ਮੀਂਹ ਕਣੀ ਚ ਖਰਾਬ ਹੁੰਦਾ ਕਿ ਨਹੀਂ
ਵਾਟਰ ਪ੍ਰੂਫ ਲਵਾ ਲੈਂਦੇ।
ਹੈ।
ਵਾਟਰ ਪ੍ਰੂਫ ਲਵਾ ਲੈਂਦੇ।
ਚਲੋ ਕੋਈ ਨੀ, ਬਹੁਤ ਆ। ਪੌੜੀ ਲੈ ਗਏ ਨੀ ਉਹ ਉਹ ਵੀ ਪੌੜੀ ਨਹੀਂ ਸੈੱਟ ਕਰੋ ਯਾਰ ਇਹਦਾ। ਉਹ ਟੈਂਕੀ ਭਰ ਗਈ ਓਏ।
ਆਹ ਤਾਂ ਅਸੀਂ ਸਾਫ਼ ਕਰਤਾ ਰੂਮ, ਠੀਕ ਹੈ, ਤੇ ਇੱਧਰ ਮੈਂ ਕਰਤਾ ਜਦੋਂ ਕੱਲ ਤਾਂ ਪੂਰਾ ਸਾਫ਼ ਹੈ। ਨੀਚੋਂ ਵੀ ਫਰਸ਼ ਸਾਫ਼ ਹੋਇਆ ਪਿਆ, ਉੱਤੋਂ ਵੀ ਸਾਰਾ ਸਾਫ਼ ਕਰਕੇ ਤੇ ਅੰਦਰ ਵਾਸ਼ਰੂਮ ਵੀ ਸੱਚ ਸਾਫ਼ ਕਰਤਾ।
ਵਾਸ਼ਰੂਮ ਇੱਕ ਲਾਈਟਾਂ ਦਾ ਨਹੀਂ ਪਤਾ ਕਿਹੜੀ ਕਿਹਦੀ ਹੈ। ਆਹ ਦੇਖੋ, ਸਾਰਾ ਸਾਫ਼ ਕਰਤਾ ਕੱਲ। ਤੇ ਵਾਸ਼ ਬੇਸਿਨ ਦੱਸਿਓ ਠੀਕ ਲੱਗ ਰਿਹਾ ਕਿ ਨਹੀਂ ਲੱਗ ਰਿਹਾ, ਕਿਉਂਕਿ ਅਸੀਂ ਤਾਂ ਸਾਰੇ ਡਬਲ ਮਾਈਂਡਡ ਆ। ਇਹਨੂੰ ਚੇਂਜ ਕਰਾਉਣ ਦੀ ਸੋਚ ਰਹੇ ਹਾਂ, ਵਾਈਟ ਮਾਰਬਲ ਲਵਾਉਣ ਦੀ ਸੋਚ ਰਹੇ ਹਾਂ, ਕਿਉਂਕਿ ਬਲੈਕ ਦਾ ਕੰਬੀਨੇਸ਼ਨ ਜੱਚ ਜਿਹਾ ਨਹੀਂ ਰਿਹਾ। ਚਲੋ, ਤੇ ਇੱਧਰ ਵਿੰਡੋ ਆ ਗਈ ਮੇਰੀ, ਇਹ ਮੇਰਾ ਰੂਮ ਹੈ ਐਕਚੁਅਲੀ। ਤੇ ਇੱਧਰ ਨੀਚੋਂ ਤਾਂ ਸਾਰੀ ਕਿਚਨ ਵੀ ਸਾਫ਼ ਕਰਤੀ ਸੀਗੀ, ਉੱਤੋਂ ਤਾਂ ਨਹੀਂ ਕੀਤੀ ਕਿਉਂਕਿ ਸਾਮਾਨ ਵਗੈਰਾ ਰੱਖਣਾ ਸੀ ਉੱਤੇ, ਮਤਲਬ ਕਿ ਇਲੈਕਟ੍ਰੀਸ਼ੀਅਨ ਵਗੈਰਾ ਦਾ, ਪੇਂਟਰ ਵਗੈਰਾ ਦਾ। ਤੇ ਫਿਰ ਇੱਧਰੋਂ ਵੀ ਸਾਰਾ ਸਾਫ਼ ਕਰਤਾ। ਬ- ਬਸ ਸਾਫ਼ ਉਹ ਜਿਵੇਂ ਪੇਂਟ ਵਗੈਰਾ ਲੱਗਿਆ ਸੀ ਉਹ ਉਤਾਰਿਆ ਤੇ ਕੱਲ੍ਹ ਝਾੜੂ ਫੇਰਿਆ ਥੋੜ੍ਹਾ ਥੋੜ੍ਹਾ, ਬਾਕੀ ਸਾਰਾ ਸਾਫ਼ ਕਰਤਾ। ਪੋਚਾ ਵਗੈਰਾ, ਪਾਣੀ ਵਗੈਰਾ ਕੁਛ ਨਹੀਂ ਲਗਾਇਆ, ਠੀਕ ਹੈ। ਤੇ ਇਹ ਤਾਂ ਉਦੋਂ ਦਾ ਸਾਫ਼ ਹੀ ਸੀਗਾ ਬਸ। ਤੇ ਹੁਣ ਬਸ ਆਪਾਂ ਹੌਲੀ ਹੌਲੀ ਸਾਰੇ ਘਰ 'ਚ ਪਾਣੀ ਫੇਰਾਂਗੇ।
ਤੇ ਇਹ ਨਾ ਗਿੱਲਾ ਕਰਕੇ ਆ ਜਿਹੜਾ ਫੇਰਦੇ ਆ ਨਾ, ਗਿੱਲਾ ਕਰਕੇ ਮਿੰਟ ਚ ਨਿਕਲ ਜਾਂਦਾ, ਸੁੱਕਾ ਤਾਂ ਥੋੜਾ ਔਖਾ ਹੋ ਜਾਂਦਾ, ਗਿੱਲਾ ਕਰਕੇ ਛੇਤੀ ਨਿਕਲ ਜਾਂਦਾ।
ਇੱਧਰ ਵਾਸ਼ਰੂਮ ਹੋ ਗਿਆ ਸਾਰਾ ਸਾਫ਼। ਵਾਸ਼ਰੂਮ 'ਚ ਤਾਂ ਕੋਈ ਪੇਂਟ ਵਗੈਰਾ ਨਹੀਂ ਡਿੱਗਿਆ ਸੀ ਕਿਉਂਕਿ ਉੱਤੇ ਤੱਕ ਟਾਈਲਾਂ ਨੇ, ਉੱਤੇ ਡਾਊਨ ਸੀਲਿੰਗ ਆ ਗਈ ਤੇ ਥੋੜ੍ਹਾ ਬਹੁਤਾ ਸੀਗਾ ਉਹ ਉਤਾਰਤਾ। ਤੇ ਵੈਸੇ ਚਿੱਟੀ ਟਾਈਲਾਂ ਨੇ, ਬਾਕੀ ਦਿਖ ਵੀ ਨਹੀਂ ਰਿਹਾ। ਹੈ ਧੋਵਾਂ ਤੱਕ ਗਏ। ਉਹ ਵੈਸੇ ਠੀਕ ਲੱਗ ਰਿਹਾ, ਇੰਨਾ ਵੀ ਮਾੜਾ ਨਹੀਂ ਲੱਗ ਰਿਹਾ। ਆਹ ਠੀਕ ਲੱਗ ਰਿਹਾ, ਮਾੜਾ ਨਹੀਂ ਲੱਗ ਰਿਹਾ ਆਹ ਵਾਸ਼ ਬੇਸਿਨ।
ਹਾਂ, ਵੀਡੀਓ 'ਚ ਬੰਦਾ ਕਿੰਨਾ ਘੈਂਟ ਲੱਗ ਰਿਹਾ।
ਹਾਂ, ਵੀਡੀਓ 'ਚ ਤਾਂ ਸੋਹਣਾ ਲੱਗ ਰਿਹਾ।
ਹਾਂ
ਆਪਣਾ ਜਿਹੜਾ ਮਾਈਂਡ ਸੈਟਅਪ ਹੋਇਆ ਸੀ ਵਾਈਟ ਨਹੀਂ ਹੋਇਆ ਹੈਗਾ।
ਹਾਂ, ਜਿਹੜੀ ਉਹ ਟਾਇਲਾਂ ਦੀ ਲੁੱਕ ਉੱਥੇ ਸ਼ੋਰੂਮ 'ਚ ਆ ਰਹੀ ਸੀ, ਉਹ ਟਾਇਲਾਂ ਦੀ ਲੁੱਕ ਹੁਣ ਘਰੇ ਨਹੀਂ ਆ ਰਹੀ।
ਨਹੀਂ ਨਹੀਂ, ਬਹੁਤ ਸਾਰੇ ਕਹਿ ਰਹੇ ਨੇ ਵਾਸ਼ਰੂਮ ਬਹੁਤ ਵਧੀਆ। ਕੱਲ ਲੋਕੀ ਸ਼ਾਪਿੰਗ ਕਰਨ ਗਏ,
ਅਰੇ ਇੱਥੇ ਉਹ ਗ੍ਰੀਨ ਪੋਟ ਵਗੈਰਾ ਰੱਖਾਂਗੇ ਨਾ ਤਾਂ ਲੁੱਕ ਆਊਗੀ।
ਕੱਲ ਸ਼ਾਪਿੰਗ ਕਰਨ ਗਏ ਬੈੱਡ ਸ਼ੀਟਾਂ ਦੀ, ਤੇ ਉਹ ਵੀ ਸਾਡੀ ਵੀਡੀਓ ਵੇਖਦੇ ਆ।
ਹੂੰ।
ਉਹ ਕਹਿੰਦੇ ਤੁਹਾਡੇ ਸਪੈਸ਼ਲੀ ਵਾਸ਼ਰੂਮ, ਐਸਾ ਘਰ ਸਾਰੇ ਬਹੁਤ ਸੋਹਣਾ, ਸਪੈਸ਼ਲੀ ਵਾਸ਼ਰੂਮ ਕਹਿੰਦੇ ਮੈਨੂੰ ਬਹੁਤ ਸੋਹਣੇ ਲੱਗੇ ਤੁਹਾਡੇ। ਕਹਿੰਦੇ ਮੈਂ ਨਵਾਂ ਘਰ ਬਣਾਇਆ।
ਵਾਸ਼ਰੂਮ ਸੋਹਣੇ ਹੋਣੇ ਚਾਹੀਦੇ, ਨਹੀਂ ਤਾਂ ਨਹਾਉਣ ਦਾ ਦਿਲ ਨਹੀਂ ਕਰਦਾ।
ਅੱਛਾ,
ਹੂੰ
ਲੋ ਜੀ, ਵਾਸ਼ਿੰਗ ਏਰੀਆ ਸੁੱਕ ਗਿਆ ਤੇ ਹੁਣ ਇੱਥੇ ਸਮਾਨ ਰੱਖੋ ਜਿਹੜਾ ਉੱਧਰ ਵਾਲਾ ਨਾ, ਉਧਰ ਨੂੰ ਜਿਹੜੇ ਡੱਬੇ ਖਾਲੀ ਹੋਏ ਨੇ ਨਾ, ਨਿਊ ਡੱਬੇ ਨੇ, ਉਹ ਆਪਣੇ ਕੋਰੀਅਰ ਦੇ ਕੰਮ ਆਉਣਗੇ, ਉਹ ਸਾਰੇ ਅੰਦਰ ਰੱਖ ਦਿਓ ਇੱਥੇ।
ਹੂੰ ਕੋਰੀਅਰ ਦੇ ਕਿਉਂ ਕੰਮ ਆਣਗੇ? ਹੈਗੇ ਤੇ ਹੈਗੇ ਨੇ ਆਪਣੇ ਕੋਲ ਡੱਬੇ।
ਬਾਹਰ ਵਾਲੇ ਕੋਰੀਅਰ ਦੇ।
ਅੱਛਾ ਅੱਛਾ।
ਹੁਣ ਜੈਕਵਾਰ ਦੇ ਡੱਬਿਆਂ 'ਚ ਬਾਹਰ ਵਾਲੇ ਕੋਰੀਅਰ ਭੇਜਿਆ ਕਰਾਂਗੇ।
ਜੈਗੁਆਰ ਦੇ ਸੂਟ।
ਲੋ ਇੱਧਰ ਨਾ ਹੁਣ ਕੋਈ ਆਇਓ, ਇੱਧਰ ਦਾ ਕੰਪਲੀਟ ਹੈ ਕੰਮ।
ਸੁੱਕ ਲੈਂਦੇ ਨੂੰ
ਬਸ ਆਹ ਰੂਮ ਰਹਿ ਗਿਆ, ਬਾਕੀ ਤਾਂ ਸਾਰਾ ਹੋ ਗਿਆ।
ਹਾਂ,
ਬਸ ਇਹ ਵੀ ਮੈਂ ਕਰ ਇਹਦਾ ਪਾਣੀ ਆਪਾਂ ਇੱਧਰ ਹੀ ਕੱਢ ਦਈਏ, ਖਿੱਚ ਦਈਏ ਹਨਾ।
ਵਾਸ਼ਰੂਮ ਚ ਕੱਢ ਦੋ।
ਹਾਂ, ਵਾਸ਼ਰੂਮ ਚ ਨਿਕਲ ਜੂ।
ਇਹ ਠੀਕ
ਦਮੂ, ਇੱਕ ਨਾ ਹਾਰਪਿਕ ਦੀ ਨਵੀਂ ਬੋਤਲ, ਜਿਹੜਾ ਤੁਹਾਨੂੰ ਸਮਾਨ ਆਇਆ ਨਾ,
ਹੂੰ
ਉਹ ਉੱਥੇ ਬਾਲਟੀ ਪਈ ਹੈ ਦੂਸਰੀ, ਉੱਥੇ ਮੈਂ ਕੱਢ ਕੇ ਆਈ ਹਾਂ, ਉਹ ਲੈ ਆਈ, ਠੀਕ ਹੈ? ਪਾ ਅਗਰ ਗਿੱਲਾ ਹੋ
ਲਿਓ।
ਕਿੱਥੇ ਲਾ ਦੂੰ
ਉਹ ਫਲੱਸ਼ ਚ ਉਹ ਕਿੱਥੇ ਬੜਾ ਹਾਂ ਕੰਮ ਨਹੀਂ ਜਾਂਦੇ, ਕੋਈ ਸਮਝੇ ਨਹੀਂ ਮੇਰੇ।
ਹਾਂ, ਉੱਥੇ ਨਹੀਂ। ਮੈਂ ਕਿਹਾ ਟੈਲਾਂ ਛੱਡ ਦੇਣਾ ਟਾਈਮ ਕਿੰਨਾ ਲਿਆਵਾਂ?
ਟਾਈ ਕਲੀਨਰ ਆ ਪਿਆ, ਤੁਸੀਂ ਆ ਥੱਲੇ ਬਾਹਰ ਰੱਖੋ, ਮੈਂ ਉਹਨੂੰ ਪਾਣੀ ਪਾ ਕੇ ਇਹਨੂੰ ਗਿੱਲਾ ਕਰਾਂ ਮਾੜਾ ਜਿਹਾ, ਮਿੰਟ ਚ ਲੱਥ ਜਾਣਾ। ਨਾਲੇ ਨਾ ਦਮ ਤੂੰ ਤੂੰ ਸੁੱਕਾ ਹੀ ਹੈ, ਤੂੰ ਆਹ ਚੱਪਲ ਪਾ ਤੇ ਆਹ ਮੈਨੂੰ ਦੇ, ਮੈਂ ਕੰਮ ਕਰਨਾ।
ਮੈਨੂੰ ਗਿੱਲੀ ਚੱਪਲਾਂ ਫੜਾਤੀਆਂ।
ਨਹੀਂ, ਇਹ ਤਿਲਕਦੀਆਂ ਨੇ ਨਾ, ਤੂੰ ਥੋੜਾ ਜਿਹਾ ਇੱਧਰ ਉੱਧਰ ਕਰ ਦੂੰਗੀ ਨਾ।
ਮੈਂ ਕਹਿਣਾ ਕਿ ਚਾਹੁੰਦਾ ਮੈਂ ਕੰਮ ਨਹੀਂ ਕਰ ਰਹੀ।
ਨਹੀਂ, ਕੰਮ ਕਰ ਰਿਹਾ ਮੇਰਾ ਪੁੱਤ, ਸਵੇਰ ਦਾ ਲੱਗਾ ਹੋਇਆ ਮੇਰੇ ਨਾਲ, ਛੁੱਟੀ ਕਰਾਈ ਦੀ ਮੇਰੇ ਸਾਡੇ ਕਿਹੜਾ ਲੱਗਾ ਹੋਇਆ। ਆਹ ਸ਼ੀਸ਼ੇ ਲਾ ਦੇਣੇ ਇੱਧਰ।
ਉਸ ਲਾਈਟਿੰਗ ਲਵਾਵਾਂਗੇ ਇੱਥੇ।
ਹੂੰ ਹੂੰ ਇੱਧਰੋਂ ਹੀ ਮਾੜੇ ਜਿਹੇ ਸਿੱਟਾਂ ਆ ਵੀ ਉਹ ਚੱਕ ਲਓ ਥੈਲੇ ਥੁੱਲੇ ਮਾੜੇ ਜਿਹੇ, ਪਾਣੀ ਛਿੜਕਦਾ ਗਿੱਲਾ ਹੋ ਜੇ, ਉਹ ਵੀ ਥੈਲੇ ਚੱਕ ਕੇ ਬਾਹਰ ਸੁੱਟਾਂ।
ਹਾਂ, ਝਾੜੂ ਚੱਕ ਕੇ ਬਾਹਰ ਰੱਖ ਦੇ। ਦੋ ਮਿੰਟ, ਦੋ ਮਿੰਟ ਮੈਨੂੰ ਜਾਣ ਦੇ ਬਾਹਰ।
ਦੁੱਧ ਇੱਥੇ ਹੀ ਕਰ ਦੋ ਬਾਹਰ।
ਮੇਰੇ ਪੈਰ ਤੇ ਧੁੱਪ ਕਰ ਦੇ।
ਲਿਓ, ਉਹ ਡੱਬਾ ਦੇ ਦਿਓ।
ਆਉਣਾ ਹੀ ਦਿੰਦਾ ਤੁਸੀਂ ਬਾਹਰ ਥੋੜੀ ਰਹਿਣਾ।
ਚਲੋ
ਇੱਧਰ ਪੇਂਟ ਲੱਗਣਾ ਰਹਿੰਦਾ ਨਾ, ਲਾਈਟਾਂ ਤੇ ਲਾਓ ਦਮਨ।
ਲੈਟਰ ਲਾ ਲਓ ਜਨਾਬ। ਇਹਨੂੰ ਕਿਵੇਂ ਸਾਫ਼ ਕਰਾਂਗੇ? ਇੰਨਾ ਤਾਂ ਗੰਦ ਪਿਆ। ਸਾਨੂੰ ਪੁੱਛੋ ਅਸੀਂ ਕੱਲ ਕਿੱਥੋਂ ਕੀ ਸਟਾਰਟਿੰਗ ਕੀਤੀ, ਸਾਨੂੰ ਕੁਛ ਨਹੀਂ ਪਤਾ ਲੱਗ ਰਿਹਾ ਸੀ ਕਰੀਏ ਕੀ।
ਅੱਛਾ,
ਮਸਾ ਹੀ ਕੀਤਾ ਅਸੀਂ ਤਾਂ।
ਆ ਐਵੇਂ ਐਵੇਂ ਬਸ ਪਾਣੀ ਤੋਂ ਰੱਖ ਫਿਰ ਫਿਰ ਬਾਹਰ ਨੂੰ।
ਟਾਇਰ ਕਿੰਨਾ ਦਵਾਂ?
ਹਾਂ, ਇੱਥੇ ਪਾ ਪਹਿਲਾਂ ਇਹਨੂੰ ਦੋ ਮਿੰਟ ਗਿੱਲਾ ਹੋ ਜਾਵੇ।
ਪਾਣੀ ਚ ਪਾ ਕੇ ਛੱਡੋ, ਉਹ ਕਿਹੜਾ ਪਾਣੀ ਚ ਪਾ ਕੇ ਕਰਨਾ ਹੁੰਦਾ।
ਪਾ ਦੋ ਫਿਰ ਮਾੜਾ ਜਿਹਾ। ਪਾਣੀ ਟੈਂਕੀ ਦਾ ਬਹੁਤ ਠੰਡਾ। ਚਾਚੂ ਨੂੰ ਅਹ, ਮਾੜੀ ਆਵਾਜ਼ ਮਾਰ ਕੇ, ਚਾਚੂ ਟੈਂਕੀ ਨਾ ਚਲਾਇਓ, ਜੇ ਆਉਣਗੇ ਪਾਣੀ ਡੁੱਲੂਗਾ ਨਹੀਂ ਤਾਂ।
ਕਹਿੰਦੀ ਹਾਂ ਕਿੱਥੇ ਨੇ ਸਾਰੇ? ਗੇਟ ਬੰਦ ਕਰਕੇ ਬੈਠੇ ਨੇ। ਬਾਈ ਜੀ, ਮੋਟਰ ਨਾ ਚਲਾਇਓ, ਪਤਾ ਨਹੀਂ ਮੰਮਾ ਨੇ ਕਿਹਾ। ਆ ਸਾਈਕਲ ਕਿੱਥੇ ਖੜਾ ਕੇ ਗਿਆ ਵਿਚਾਲੇ। ਜੋ ਸਤਿ ਸ੍ਰੀ ਅਕਾਲ ਬੁਲਾ ਦੇ, ਉਹ ਸਤਿ ਸ੍ਰੀ ਅਕਾਲ ਬੁਲਾ ਦੇ। ਹੈਂਡਲ ਦੱਸਿਓ ਕਿਵੇਂ ਲੱਗ ਰਹੇ ਨੇ ਸਾਰੇ। ਹੈਂਡਲ ਤੇ ਕੁੰਡੀ ਤੇ ਨੀਚੇ ਕੁੰਡੀ। ਕੱਲ ਸਫਾਈ ਕੀਤੀ ਅਸੀਂ ਤੇ ਜਿਹੜਾ ਨੀਚੇ ਉਹ ਹੋਲ ਹੈ ਨਾ, ਇਹ 'ਚ ਸਾਰਾ ਕੂੜਾ ਵੜ ਗਿਆ। ਹੁਣ ਪਤਾ ਨਹੀਂ ਹਲੇ ਵੀ ਵੜਿਆ ਹੋਇਆ, ਪਤਾ ਨਹੀਂ ਨਿਕਲ ਗਿਆ। ਕੁੰਡੀ ਥੋੜੀ ਲੱਗ ਗਈ ਕੁੰਡੀ, ਬਟ ਜ਼ਿਆਦਾ ਨਹੀਂ ਲੱਗਦੀ, ਕੂੜਾ ਫਸਿਆ ਹੋਇਆ ਮਤਲਬ। ਆਏ ਹੋ ਹੋ ਐਂ ਭੱਜੀ ਵੰਨੀ ਤੇ ਤਿਲਕ ਜਾ ਮੁੱਦੜੂ।
ਤੇ ਮਾੜੇ ਜਿਹੇ ਟਾਈਮ ਟਾਈਮ ਵੀ ਪਾ ਦਿਓ ਉਹਨੂੰ।
ਪਾਣੀ ਛਾ ਦੇ ਸਾਰਾ ਪਾਣੀ ਹੈਗਾ ਹੀ ਸੱਚ, ਹੌਲੀ ਛਿੱਟਾ ਨਾ ਪੈਣਾ ਕੰਧ ਤੇ। ਬਸ ਬਸ, ਵਾਧੂ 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 ਵਾਧੂ।
ਨਿਕਲ ਤਾਂ ਰਿਹਾ ਨਹੀਂ।
ਉਹ ਐ ਨਹੀਂ ਨਿਕਲੂਗਾ ਪੁੱਤ, ਹੱਥ ਨਾਲ ਉਹ ਕਰਨਾ ਪੈਣਾ। ਇੱਕ ਵਾਰੀ ਮੈਂ ਗਿੱਲਾ ਜਿਹਾ ਕਰ ਲਵਾਂ ਸਾਰਾ। ਚਾਚੂ ਕਹੇ ਕੀ ਕਹਿੰਦੇ?
ਹੂੰ, ਚਾਚੂ ਕਹਿੰਦੇ ਕਿਉਂ? ਮੈਂ ਕਿਹਾ ਪਤਾ ਨਹੀਂ।
ਕੀ?
ਚਾਚੂ ਨੂੰ ਪਤਾ ਨਹੀਂ ਮੋਟਰ ਦਾ ਕੋਈ ਨੀ, ਮੈਂ ਦੱਸ ਦੂੰਗੀ ਫਿਰ। ਮੈਂ ਕਿਹਾ ਮੋਟਰ ਮੈਂ ਆਪੇ ਚਲਾਵਾਂਗੀ। ਪੰਦਰਾਂ ਮਿੰਟ ਲਈ ਜਿੰਨੀ ਲੋੜ ਹੈ ਬਸ ਭਰ ਲਓ। ਮੈਂ ਨਹੀਂ ਹੈਗਾ ਟੈਂਕੀ ਭਰਨੀ ਜਿੰਨਾ ਚਿਰ ਉਹ ਲੱਗਦੀ ਨਹੀਂ ਉਹਦਾ ਤਾਰ ਨਹੀਂ।
ਨੌ ਵੱਜ ਕੇ ਆ ਗਿਆ, ਉਸ ਤੋਂ ਪਹਿਲਾਂ ਕੰਮ ਇਹੀ ਕਰਨਾ ਹੈ।
ਚਲੋ ਆ ਜਾਓ, ਬੈਠੋ। ਹੁਣ ਲਿਆਓ ਖੁਰਚਣੇ ਜੇ, ਖੁਰਚਣੇ ਜੇ ਲਿਆ ਕੇ ਆਓ।
ਹਾਂ, ਸੋਚ
ਲੈ, ਅਸੀਂ ਪਹਿਲਾਂ ਹੀ ਕਰ ਦਿੰਦਾ ਦਿੰਦੇ।
ਪਾਪਾ, ਤੁਹਾਡੀ ਚੱਪਲ ਲਿਬੜੀ ਜੇ।
ਮੇਰੀ ਵੀ ਲਿਬਾਓ।
ਮੈਂ ਮੈਂ ਕਿਹਾ ਲਿਬੜੀ ਦਮੂ ਤੋਂ ਸਾਈਡ ਤੇ ਹੋ ਜਾ, ਤੂੰ ਨੰਗੇ ਪੈਰੀ ਹੋ ਜਾ, ਪਰਲੇ ਫਰਸ਼ ਤੇ ਹੋ ਜਾ।
ਚੱਪਲਾਂ ਤਾਰ ਹੀ ਦਿੰਨੀ ਆ ਮੈਂ, ਪੈਰਾਂ ਨਾਲ ਤਿਲਕੂ। ਸ਼ਸਤਰ।
ਮੈਂ ਤੇ ਬਾਅਦ ਵਿੱਚ ਪਾਣੀ
ਨਵੇਂ ਘਰ ਤੇ ਜਾਣ ਤੋਂ ਪਹਿਲਾਂ ਕਿਤੇ ਆਪਾਂ ਜ਼ੁਕਾਮ ਨਾ ਕਰਾ ਬੈਠੀਏ।
ਨਵੇਂ ਘਰ
ਨੰਗੇ ਪੈਰ ਨਾ ਆਉਣਾ।
ਨਹੀਂ ਨਹੀਂ, ਨੰਗੇ ਪੈਰੀ ਕਿਉਂ ਆਣੇ ਪਾਪਾ?
ਟਰਾਈ ਕਲੀਨਰ ਪਾਇਆ, ਤੇਜ਼ਾਬ ਆ ਉਹ।
ਅੱਛਾ।
ਕਿਤੇ ਮੁਲਾਇਮ ਮੁਲਾਇਮ ਪੈਰ ਖਰਾਬ ਹੋ ਜਾਣੇ।
ਮੁਲਾਇਮ ਪੈਰ, ਪਰੀਆਂ ਜੈਸੇ ਪੈਰ।
ਮੁਲਾਇਮ ਮੁਲਾਇਮ ਮੈਂ ਹਾਂ, ਫਿਰ ਉਹੀ ਹੈ ਨਾ, ਮੈਂ ਇਹੀ ਕਿਹਾ, ਕੋਈ ਕਿਹੜਾ ਮੰਨਦੇ ਕਿਸੇ ਦੀ।
ਹਾਂ ਆਹ ਤਾਂ ਰਾਮ ਰਾਮ ਯਾਰ।
ਲੈ ਦਮ ਦੇ
ਹੂੰ।
ਆ ਵੇਖ ਲਓ, ਟਾਈਲ ਕਲੀਨਰ ਬਹੁਤ ਵਧੀਆ ਇਹ। ਇੱਕ ਭੈਣ ਸਾਡੀ ਪੁੱਛ ਵੀ ਆਏ ਹਨ ਕਿ ਟਾਈਲਰ ਕਲੀਨਰ ਟਾਈਲ ਕਲੀਨਰ ਦਿਖਾਇਓ, ਤੇ ਮੈਂ ਲਾਈ।
ਇਹ ਮੈਂ ਕਰ ਦੂੰਗਾ, ਇਹ ਬਹੁਤ ਔਖਾ ਸਾਫ਼ ਹੁੰਦਾ।
ਚਲ ਠੀਕ ਹੈ, ਮੈਂ ਸੌਖਾ ਸੌਖਾ।
ਮੈਂ ਲੌਬੀ ਦਾ ਵੀ ਪਿਆ ਸਾਰਾ ਹਲੇ।
ਜੇ ਤੂੰ ਤੁਰਿਆ ਤੁਰਿਆ ਮੈਨੂੰ ਪੀੜੀ ਲਿਆ ਦੇ ਤੇ ਨਜ਼ਾਰਾ ਆ ਜੇ, ਮੇਰੇ ਕੋਲ ਬੈਠਾ ਨਹੀਂ ਜਾਂਦਾ ਪੁੱਤਰੀ। ਤੂੰ ਤੁਰੇ ਫਿਰੇ ਵਾਲੇ ਕੰਮ ਨਾਲ ਚੱਪਲ ਚੇਂਜ ਕਰ ਆਈ ਆਪਣੀ।
ਕਿਹੜੀ? ਚਲੋ ਠੀਕ ਹੈ।
ਤੇ ਸਾਡੇ ਵਾਸਤੇ ਆ ਕੰਮ ਛੱਡ ਗਏ ਨੇ ਮਿਸਤਰੀ।
ਇਹ ਤਾਂ ਜੇ ਕੰਮ ਟਾਈਮ ਨਾਲ ਹੋ ਜਾਂਦਾ, ਬੱਬਲੂ ਨੇ ਕਰਕੇ ਜਾਣਾ ਸੀ ਸਾਰਾ, ਜਿਹੜੇ ਕੰਮ ਅੱਜ ਅਸੀਂ ਕਰਨ ਡਏ ਆ।
ਹਾਂ।
ਵੈਸੇ ਤਾਂ ਆਪਾਂ ਨੇ ਇੱਕ ਰੂਮ ਕਰਤਾ, ਵਾਸ਼ਿੰਗ ਏਰੀਆ, ਬਾਥਰੂਮ ਹੀ ਹੋ ਗਿਆ ਆਪਣਾ, ਆਹ ਰਹਿ ਗਿਆ ਬਸ।
ਲੌਬੀ ਰਹਿ ਗਈ ਬਸ।
ਲੋਬੀ ਤਾਂ ਕੋਈ ਨਾ ਹੁਣ ਕਰ ਦਿੰਦੇ ਆ। ਔਰ ਡਸਟਬਿਨ ਨਾ ਆਪਣੇ ਉਧਰ ਜਿਹੜੇ ਲਿਆਂਦੇ ਨੇ ਸਲੂਨ ਤੋਂ, ਉਹਨਾਂ ਦੇ ਲਿਫਾਫੇ ਪਾ ਪਾ ਕੇ ਲਿਆਓ ਇੱਧਰ।
ਹੁਣ ਜਦੋਂ ਆਪਾਂ ਸ਼ੀਸ਼ਾ ਲਵਾਵਾਂਗੇ, ਸ਼ੀਸ਼ਾ ਮਾਰਬਲ ਦੇ ਵਿੱਚ ਅੜਕੂਗਾ ਨਹੀਂ?
ਨਹੀਂ ਨਹੀਂ, ਕਿਹੜੀ ਮਾਰਬਲ ਚ?
ਆਹਾ।
ਉਹਨਾਂ ਪਰ ਉਸ ਹਿਸਾਬ ਨਾਲ ਹੀ ਲਾਇਆ ਇਹ।
ਉਹਨਾਂ ਉਸ ਹਿਸਾਬ ਨਾਲ ਹੀ ਲਾਇਆ ਪੁੱਤ। ਚਲੋ
ਕੋਟੀ ਕਿਹਦੀ ਪਾਈ ਹੈ ਪੋਚੇ ਨੂੰ?
ਤੇਰੀ
ਹਾਂ।
ਤੇਰੀ ਕੋਠੀ ਪਾਈ ਆ ਬੱਚੇ ਨੂੰ। ਇੱਧਰ ਪਾਣੀ ਪਾਤਾ ਜੀ,
ਬਾਹਰ
ਇੱਧਰ ਨਿਬੜ ਗਿਆ।
ਇਹਦੀ ਸਪੀਡ ਸਪੂਡ ਜੀ ਘਟਦੀ ਵੱਧਦੀ ਨਹੀਂ ਹੈਗੀ।
ਕੁਛ ਨਹੀਂ ਘਟਦਾ ਤਾਂ ਮੈਂ ਉਹੀ ਕਹਿ ਰਹੀ, ਪ੍ਰੈਸ਼ਰ ਹੈ ਨਹੀਂ ਇਹਦਾ ਯਾਰ। ਆ ਦੇਖੋ,
ਖੜ ਜਾ ਇੱਕ ਮਿੰਟ ਭਾਈ, ਇਹ ਤਾਂ ਮੇਰਾ ਦ- ਅੱਛਾ, ਇਹ ਚ ਹੈ, ਉਹ ਦੂਸਰੇ ਚ ਸੀਗਾ ਇਹ। ਉਹਨੇ ਜੇ ਹੁੰਦਾ ਕੁਛ ਇਹਦਾ ਭਾਈ ਹੈ ਨਹੀਂ, ਸਿੰਪਲ ਹੀ ਹੈ ਤਾਂ।
ਕੁਛ ਵੀ ਨਹੀਂ ਹੈ। ਹੁਣ ਚੇਂਜ ਕਰ ਲੈਂਦੇ ਆ। ਚਲੋ ਨਿਬੜ ਗਿਆ ਵੀ।
ਮੰਮਾ ਨੰਬਰ ਵਨ ਤੇ ਆਇਆ।
ਨੰਬਰ ਵਨ ਤੇ ਹੀ ਮੰਮਾ ਦੇ ਆਹ ਕਰਕੇ ਇਹਨੂੰ ਟਾਇਲ ਕਲੀਨਰ ਲੱਗਿਆ, ਇਹ ਹੁਣ ਥੱਲੇ ਲਾਓ। ਆਹ ਸਹੀ ਹੈ ਕੱਪੜਾ।
ਆ ਪੇਜ ਨਾਲ ਚੱਕਿਓ ਕੂੜੇ ਨੂੰ।
ਐਡਾ ਕੀ ਕੂੜਾ, ਰੇਤਾ ਬਜਰੀ ਹੋਰ ਕੀ ਹੈ। ਡਸਟਬਿਨ ਪੁੱਤ ਲੈ ਆਓ,
ਕਿੱਥੇ ਡਸਟਬਿਨ?
ਆਪਣੇ ਘਰੇ ਪਏ ਨੇ। ਆ ਨਵਾਂ ਲੈ ਜਾ ਜਲਦੀ, ਕੋਈ ਨਾ ਇਕੱਠੀ ਲਿਆਇਓ, ਹਜੇ ਇਕੱਠਾ ਕਰ ਲਓ।
ਤੇ ਲਓ ਜੀ, ਸਫਾਈ ਆਪਾਂ ਨੇ ਉੱਥੇ ਕਰ ਲਈ ਤੇ ਹੁਣ ਮੇਰਾ ਹੋ ਗਿਆ ਆਫਿਸ ਜਾਣ ਦਾ। ਤੇ ਰਾਤ ਦੇ ਕੱਪੜੇ ਉਰੇ ਪਏ ਸੀਗੇ, ਤੇ ਮੈਂ ਕਿਹਾ ਯਾਰ ਹੁਣ ਯਾਦ ਆਇਆ ਵੀ ਇਹ ਕੱਢਣੇ ਨੇ। ਤੇ ਨਵੇਂ ਨਵੇਂ ਸੂਟ ਕਿਸ ਕਿਸ ਤਰ੍ਹਾਂ ਦਾ ਰੰਗ ਹੈ, ਕਿਸ ਤਰ੍ਹਾਂ ਦਾ ਇਹ ਕੱਪੜਾ ਹੈ, ਉਹ ਦੇਖਣ ਲਈ ਤੁਸੀਂ ਪੰਜਾਬੀ ਪਹਿਰਾਵਾ ਸਬਸਕ੍ਰਾਈਬ ਕਰ ਲਓ, ਉਹਦੇ ਵੀਡੀਓ ਪੈਣਗੀਆਂ। ਤੇ ਆਹ ਸੀਗਾ ਸਾਰਾ ਸਮਾਨ, ਉਹ
ਰੱਖ ਦੋ ਅੰਦਰ।
ਰੰਗ ਬਰੰਗੇ ਕੱਪੜੇ ਆਹ ਹੈ ਵੀ
ਨਵਾਂ ਸਟਾਕ ਆ ਗਿਆ।
ਇੱਥੇ ਰੱਖਦਾ,
ਇੱਥੇ ਰੱਖ ਦੋ ਸੋਫੇ ਤੇ, ਸੋਫੇ ਪਰ ਹੀ ਰੱਖ ਦੋ।
ਉਰੇ ਰੱਖਦਾ।
ਹਾਂ ਹਾਂ। ਫੋਨ ਕਿਹਦਾ ਆ ਰਿਹਾ?
ਮੈਂ ਜਾਊਂਗਾ ਦਫ਼ਤਰ। ਚਲੋ ਚਲਤੇ ਹੈਂ।
ਪਹਿਲਾਂ ਗੱਡੀ ਬਾਹਰ ਕੱਢੋ, ਫਿਰ ਕੱਢੋਗੇ ਨਾ ਅੱਗੇ ਵਾਲੀ। ਬੁਲਟ ਅੱਗੇ ਕਰਾਂ? ਹੋ ਤਾਂ ਜਾਊਗਾ ਜੇ ਕਰੀਏ।
ਚਲੋ।
ਓਹੋ, ਇੰਨੀ ਹਵਾ ਚੱਲ ਰਹੀ, ਉਸ ਤੋਂ ਬਾਅਦ ਮੈਂ ਪਾ ਵੀ ਹਾਫ ਬਾਜੂ ਰੱਖੀ ਹੈ। ਵੱਡੇ ਗੱਡ ਖਾਨੇ ਕੱਢ ਦੇਣਾ ਐਵਰੇਜ ਨਹੀਂ, ਰਵਾਂ ਡਾਊਨ ਟੂ ਅਰਥ, ਬਾਬਾ ਪਾਰਿਆ ਵਰਥ, ਬਿਨਾ ਹਾਰਡ ਵਰਕੋਂ ਨਿਕਲੇ ਨਾ ਆਊਟਪੁੱਟ ਨਹੀਂ। ਜਾਣ ਦੋ, ਜਾਣ ਦੋ, ਜਾਣ ਦੋ, ਮੱਖੀਆਂ ਵੀ ਨਾਲ ਹੀ ਜਾਣ ਦੋ। ਆਪੀ ਜਦੋਂ ਲੱਗੀ ਨਾ ਹਵਾ, ਉੜ ਜਾਣਗੀਆਂ। ਉਹ ਗੇਟ ਕਾਹਤੋਂ ਬੰਦ ਕਰ ਰਹੇ? ਦੂਸਰੀ ਗੱਡੀ ਕੱਢਣੀ ਹਲੇ। ਖੜ ਜੋ, ਖੜ ਜੋ, ਗੱਡੀਆਂ ਆ ਰਹੀਆਂ ਨੇ, ਜਾਣ ਦੋ।
ਡਿੱਗਣ ਦਾ ਖਤਰਾ ਨਹੀਂ ਹੈਗਾ।
ਭਾਜੀ ਇੱਧਰ ਨਾ ਲਾਇਓ ਬੁਟੀਕ ਅੱਗੇ, ਫਿਰ ਸਾਡੀ ਗੱਡੀ ਆ ਜਾਂਦੀ, ਲੱਗਦੀ ਨਹੀਂ ਹੈਗੀ।
ਇੱਧਰ ਲਾ ਦੋ,
ਤਾਂ ਇੱਥੇ ਲੱਗ ਜੂਗੀ ਇੱਕ।
ਉਹਨੂੰ ਕਹਿੰਦੇ ਸੁਣਨ ਦਿਆ ਪਾਪਾ ਨੂੰ, ਇੱਧਰ ਲੱਗ
ਇੱਧਰ ਲਾ ਦੋ, ਇੱਧਰ।
ਉਹ ਨਾਲ ਤਾਂ ਮਾੜੀ ਮੋਟੀ ਆ ਮਿੱਟੀ ਉਧਰ ਨੂੰ ਹੋਵੇ, ਪੈਪ ਭੜੋਲੀ ਇੱਕ ਹੋਰ ਪੈ ਜਾਣੀ। ਹੋਰ ਏਦਾਂ ਕਰਨਾ ਪਊਗਾ। ਪਾਣੀ ਤਾਂ ਕਰਦੇ ਕੰਜਰਖਾਨਾ ਤੇ ਵੀ ਪਾਣੀ ਦਾ ਹੋ ਜੇ।
ਬਸ ਬਸ ਬਸ,
ਇਹ ਤਾਂ ਬਹੁਤ ਬਹੁਤ ਔਖਾ, ਬਹੁਤ ਜ਼ਿਆਦਾ ਔਖਾ ਪੜੇਗਾ।
ਲੜ ਪੋ।
ਮੈਂ ਮੁੱਕੇ ਵਾਲੇ ਪੁੱਛਣਾ
ਕਰਾਏ ਹੁੰਦੇ ਹੋਏ ਆਉਂਦੇ ਹੋਏ ਬੈਂਕ ਜਾ ਕੇ ਜਮ੍ਹਾਂ ਕਰਾ ਕੇ ਆਇਓ।
ਚੱਲ ਸੋ ਕੰਮ ਕਰੀਏ।
ਸ਼ਗਨਾਂ ਦੇ ਇਕਵੰਜਾ ਰੁਪਏ, ਪਚਵੰਜਾ ਰੁਪਏ,
ਬਵੰਜਾ ਨਹੀਂ ਹੈਗੇ, ਨਹੀਂ ਨਹੀਂ, ਅੱਗੇ ਵਿੱਚ ਖੋਲੋ।
ਉਹ ਸ਼ਗਨਾਂ ਦੇ ਪਚੱਤਰ ਰੁਪਏ।
ਹਾਂ, ਕੰਮ ਤੇ ਕੰਮ ਕਰਿਆ ਪਿਆ, ਕੰਮ ਤੇ ਕੰਮ। ਪਹਿਲਾਂ ਚਾਹ ਤਾਂ ਪੀ ਲਓ, ਸਿੱਧਾ ਚੱਲ ਜਾਓ। ਥੋੜਾ ਥੋੜਾ ਗਾਹਾਂ ਫਿਰ ਚੱਲ। ਅਰੇ ਪਾਣੀ ਕਿਹੜਾ ਕਰਾ ਕੇ ਯਾਰ, ਬੰਦ ਨਹੀਂ ਕਰਦਾ ਹੈਗਾ। ਆਇਓ ਉੱਥੇ ਭਰੀ ਜਾਂਦਾ ਯਾਰ। ਗਰਮ ਹੋ ਲੈਂਦਿਆ ਕਰੋ ਗੱਡੀ, ਛੇਤੀ ਕਰੋ।
ਗਰਮ ਹੋ ਗਈ, ਹੋ ਗਈ, ਉਹ ਦੁਬਾਰਾ ਸਟਾਰਟ ਨਹੀਂ ਕਰ।
ਕਦ ਦੀ ਸਟਾਰਟ ਕਰਕੇ ਰੱਖੀ ਸੀ।
ਚਲੋ ਜਾਓ,
ਬਾਹਰ ਆਉਂਦੇ ਤੇ ਮੇਰੇ ਦੋਨੇ ਫੋਨ ਚੁੱਕ ਲਏ, ਬੁਟੀਕ ਵਾਲਾ ਵੀ ਦੂਜਾ ਵੀ।
ਮੈਂ ਅੰਦਰ ਜਾ ਹੀ ਨਹੀਂ ਰਹੀ।
ਧੁੱਪੇ ਕਰ ਲਓ ਮੰਜਾ। ਰੋਟੀ ਪੱਕ ਗਈ?
ਹਾਂ ਦੀਦੀ,
ਆ ਜਾ ਦੀਦੀ। ਉਧਰ ਕੰਮ ਪਏ ਨੇ ਹਜੇ ਬਹੁਤ ਕਰਨ ਵਾਲੇ। ਹੁਣ ਉਧਰ ਸਾਗ ਬਣਾਉਣਾ, ਉਧਰ ਟਾਈਮ ਲੱਗ ਜਾਣਾ। ਪਾਪਾ ਨੂੰ ਰੋਟੀ ਖਵਾਤੀ ਪੁੱਤ?
ਹਾਂ, ਪਾਪਾ ਨੂੰ ਖਵਾਤੀ ਸੀ।
ਨਾਲ ਤੇ ਨਹੀਂ ਦਿੱਤੀ?
ਹੈਂ? ਨਾ, ਨਹੀਂ, ਨਾਲ ਨਹੀਂ ਦਿੱਤੀ।
ਨਾਲ
ਫੋਨ ਮਾਸੀ ਦਾ ਨਾ,
ਇੱਕ ਮੇਰਾ ਵੀ ਹੈ।
ਬ- ਤੁਹਾਡਾ ਵੀ ਚੱਕ ਲਿਆ, ਮਾਸੀ ਦਾ ਵੀ ਚੱਕ ਲਿਆ। ਮਾਸੀ ਦਾ ਦੂਜਾ ਫੋਨ ਕਿੱਥੇ ਹੈ?
ਹੈ, ਮੈਂ ਉਧਰ ਸੀਟਾਂ ਸਾਫ਼ ਕਰਨੀਆਂ ਨੇ, ਮੈਨੂੰ ਅੰਤ ਕਾਹਲੀ ਪਈ ਜਾ ਰਹੀ ਨਹਾ ਕੇ ਰੋਟੀ ਖਾਵਾਂ, ਪਰ ਹਜੇ ਕੰਮ ਬੜੇ ਪਏ ਨੇ।
ਦੂਜਾ ਫੋਨ ਕਿੱਥੇ ਹੈ? ਉੱਥੇ ਕਿਹੜਾ ਕੋਈ ਬੈਠਿਆ ਹਜੇ?
ਬੈਠਾ ਤਾਂ ਨਹੀਂ, ਪਰ ਉਹੀ ਮਨ ਨੂੰ ਬਹਿ ਮੈਂ
ਇੱਧਰ ਪਰਨੀਤ ਸੁੱਤਾ ਪਿਆ, ਬੁਖਾਰ ਹੋ ਰਿਹਾ ਇਹਨੂੰ। ਫੋਨ ਕਿੱਥੇ ਹੈ ਯਾਰ? ਹਨੇਰੇ 'ਚ ਕੁਛ ਨਹੀਂ ਦਿਸ ਰਿਹਾ। ਵਾਹਿਗੁਰੂ। ਵਿਕਸ ਕੀ ਗੋਲੀ ਲੋ, ਛਿਕ ਛਿਕ ਦੂਰ ਕਰਾਓ।
ਪਤਾ ਨਹੀਂ ਹੋ ਗਿਆ ਆ ਗਿਆ। ਦਮੋ ਤੂੰ ਵੀ ਖਾ ਦਮੋ ਰੋਟੀ।
ਮੈਂ ਨਹੀਂ ਖਾਣੀ ਰੋਟੀ ਯਾਰ।
ਤੇ ਖਾਣਾ ਕੀ ਆ? ਇੱਕ ਚਮਚਾ ਹੋਰ ਮੈਨੂੰ ਦਹੀਂ ਲੈਂਗੇ ਹਮ।
ਚਮਚਾ
ਚਿਮਚਾ ਲੈ ਬਾਹਰ
ਚਮਚਾ ਤਾਂ ਯਾਰ ਹੈ ਨਹੀਂ ਕੋਈ।
ਹੈਗੇ ਨੇ।
ਚਮਚਾ ਦੇਖੋ ਗਾਇਸ, ਇਹ ਮੇਰੀ ਦੋਸਤ ਦਾ ਸੀਗਾ ਚਮਚਾ। ਮਿਲੇਨੀਅਮ ਸਕੂਲ 'ਚ ਜਦੋਂ ਮੈਂ ਸੀਗੀ, ਜੈਸ਼ਨਾ ਦਾ ਚਮਚਾ ਮੇਰੇ ਟਿਫਨ 'ਚ ਆ ਗਿਆ ਸੀ ਤੇ ਹਲੇ ਤੱਕ ਸਾਂਭ ਕੇ ਰੱਖਿਆ ਹੋਇਆ।